ਮੈਂ ਬਿਲਕੁਲ ਕਲੀਨ ਸ਼ੇਵ ਸੀ ਕਿਸੇ ਟਾਈਮ।
ਹੂੰ
ਜਦੋਂ ਆਹ ਵਾਲੇ ਵਾਲ, ਮੁੱਛਾਂ ਦੇ ਵਾਲ ਥੋੜ੍ਹੇ ਵੱਧ ਜਾਂਦੇ, ਉਹਦੀ ਐਂ ਹੁੰਦਾ ਵੀ ਆ ਕੀ ਆ ਗਿਆ, ਉਹਦੀ ਚੱਕਿਆ ਕਰਾਹ ਜਾਂ ਮਾਰਦਾ।
ਹੂੰ
ਮੈਂ ਫੋਟੋਗ੍ਰਾਫੀ ਦੇ ਜਦੋਂ ਕੰਮ ਸ਼ੁਰੂ ਕੀਤਾ, ਉਦੋਂ ਪਹਿਲਾਂ ਮਤਲਬ ਮੈਂ ਆਪਦੇ ਕੇਸ ਕਟਾਏ। ਮੈਂ ਤਾਂ ਘਰੇ ਕਹਿਤਾ ਸੀ, ਮੈਂ ਕਿਹਾ ਮੈਂ ਕਦੇ ਬਹਾਨੇ ਸਿਰ 'ਚ ਫੋੜੇ ਹੋਣ ਲੱਗ ਗਏ, ਫੁੰਸੀ ਹੋ ਗਈ ਜੀ, ਸਿਰ ਗਿੱਲਾ ਗਿੱਲਾ ਰਹਿਣ ਲੱਗ ਗਿਆ।
ਹੂੰ
ਮੈਂ ਦੋ ਵਾਰ ਦੇਖਿਆ, ਤੀਜੀ ਵਾਰ ਜਦੋਂ ਉਹਨਾਂ ਨੇ ਐਂ ਕੀਤਾ, ਮੇਰੀ ਨਿਗਾਹ ਪਈ, ਮੈਂ ਉਹਦੀ ਹੱਥ ਮਾਰ ਲਿਆ, ਮੈਨੂੰ ਬੁਲਾ ਲਿਆ ਜੀ।
ਤੁਹਾਨੂੰ ਬੁਲਾ ਲਿਆ।
ਉੱਥੇ ਥੋੜ੍ਹਾ ਚਿਰ ਬਿਠਾਇਆ, ਉਦੋਂ ਬਾਅਦ 'ਚ ਮੈਨੂੰ ਐ ਉੱਪਰ ਦੀ ਜੱਫੀ ਪਾ ਲਈ ਜੀ।
ਹੂੰ ਅੱਛਾ।
ਜਦੋਂ ਐ ਜੱਫੀ ਪਾ ਲਈ, ਮੈਨੂੰ ਕਹਿੰਦੇ ਪੁੱਤਰਾ ਆਹ ਦਾੜਾ ਆਹ ਕੇਸ ਵੀ ਇਹ ਚੀਜ਼ਾਂ ਦੇ ਖਾਤਰ ਆਪਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ, ਹਨਾ।
ਹੂੰ ਹੂੰ
ਮੈਂ ਹਾਂਜੀ, ਵੀ ਸਾਡਾ ਮਨ ਕਹਿੰਦਾ ਵੀ ਤੁਸੀਂ ਇੱਥੋਂ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਕੇ ਜਾਓ, ਮੈਨੂੰ ਕਹਿੰਦੇ।
ਹਾਂ।
ਜੇ 5000 ਬੰਦੇ ਦਾ ਇਕੱਠ ਦੀ 2000 ਨੇ ਤਾਂ ਮੈਨੂੰ ਮੁਬਾਰਕਾਂ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਸੀ ਜੀ, ਵੀ ਤੂੰ ਗੁਰੂ ਵਾਲਾ ਬਣ ਗਿਆ ਹੁਣ, ਵੀ ਬਸ ਬਾਬਾ ਜੀ ਨੇ ਆਸ਼ੀਰਵਾਦ ਦਿੱਤਾ।
ਹਾਂ ਹਾਂ
ਜਦੋਂ ਆਪਾਂ ਅੰਮ੍ਰਿਤ ਛਕ ਕੇ ਅਸੀਂ ਉੱਪਰੋਂ ਆਏ ਹਾਂ,
ਹੂੰ
ਇੰਨਾ ਕੁ ਜੋਸ਼ ਭਰਤਾ ਤੀ ਗੁਰੂ ਸਾਹਿਬ ਨੇ ਵੀ ਜੇ ਕੋਈ ਮੈਨੂੰ ਲੱਗਦਾ ਮੂਹਰੇ ਕੋਈ ਚੀਜ਼ ਵੀ ਆਉਂਦੀ, ਉਹ ਟੁੱਟ ਜਾਂਦੀ ਹੈ।
ਹੂੰ ਅੱਛਾ ਜੀ।
ਹਾਂਜੀ, ਬਾਈ ਗੋਡ। ਇਟਲੀ ਤੋਂ ਵੀ ਮੁੰਡੇ ਸਿੱਖ ਕੇ ਗਏ ਹੋਏ ਨੇ ਜੀ, ਠੀਕ ਹੈ ਜੀ।
ਅੱਛਾ ਜੀ।
ਆਸਟ੍ਰੇਲੀਆ ਵੀ ਬੈਠੇ ਨੇ ਆਪਣੇ ਸਟੂਡੈਂਟ, ਮਤਲਬ ਤਕਰੀਬਨ ਹਰ ਏਰੀਏ ਦੇ ਵਿੱਚ ਦੋ ਦੋ ਚਾਰ ਚਾਰ ਸਟੂਡੈਂਟ ਆਪਣੇ ਹੈਗੇ ਨੇ। ਇਹ ਤਰੀਕੇ
ਹੁਣ ਤੱਕ ਕਿੰਨੇ ਕੁ ਮੁੰਡਿਆਂ ਨੂੰ ਸਿਖਾ ਚੁੱਕੇ ਹੋ? ਤੁਹਾਡੇ ਜਿਹੜੇ ਅੰਦਾਜ਼ੇ ਦੇ ਵਿੱਚ ਹੋਣ ਕਿ ਮੈਂ 300, 400, 1000 ਜਾਂ 2000 ਜਾਂ ਇਸ ਤੋਂ ਵੱਧ?
ਨਾਲ ਲੈ ਜਾਓ ਥੋੜ੍ਹਾ ਜਿਹਾ
10-15 ਹਜ਼ਾਰ ਤੱਕ।
ਹੋਣਗੇ, 8-9 ਹਜ਼ਾਰ ਤਾਂ ਹੋ ਗਿਆ ਹੋਊਗਾ ਜੀ।
ਅੱਛਾ ਜੀ, ਬਹੁਤ ਵੱਡੀ ਸੇਵਾ ਹੈ।
ਹਾਂਜੀ, ਇੰਨਾ ਕੁ ਤਾਂ ਮਨ ਤਸੱਲੀ ਤੇ ਜੀ।
ਪਿਛਲੇ ਸਮੇਂ ਦੇ ਵਿੱਚ ਝਾਤ ਮਾਰੀਏ ਤਾਂ ਸਾਡਾ ਪੰਜਾਬ ਬਹੁਤ ਸੋਹਣਾ ਸੀਗਾ। ਜਿੱਥੇ ਵੀ ਨਜ਼ਰ ਪੈਂਦੀ ਸੀਗੀ ਪੰਜਾਬ ਇੱਕ ਹੱਸਦਾ ਖੇਡਦਾ ਨਜ਼ਰ ਆਉਂਦਾ ਸੀਗਾ। ਅੱਜ ਵੀ ਹੱਸਦਾ ਖੇਡਦਾ ਸੋਹਣਾ ਹੈ, ਪਰ ਉਹ ਪਹਿਚਾਣ ਨਹੀਂ ਰਹੀ। ਉਸ ਪਹਿਚਾਣ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਲਗਾਤਾਰ ਨੌਜਵਾਨ ਕਰ ਰਹੇ ਨੇ। ਮੈਂ ਇੱਕ ਅਜਿਹੇ ਨੌਜਵਾਨ ਨਾਲ ਤੁਹਾਨੂੰ ਅੱਜ ਮਿਲਾਵਾਂਗਾ ਜਿਸ ਨੇ ਸ਼ੁਰੂਆਤ ਆਪਣੀ 6ਵੀਂ ਕਲਾਸ ਤੋਂ ਕਰ ਲਈ ਸੀਗੀ ਕਿ ਮੈਂ ਕੁਛ ਨਾ ਕੁਛ ਵੱਖਰਾ ਕਰਨਾ ਹੈ।
ਪੰਜਾਬ ਪੰਜਾਬੀਅਤ ਨੂੰ ਵੱਖਰੇ ਢੰਗ ਨਾਲ ਸਾਹਮਣੇ ਲੈ ਕੇ ਆਉਣਾ, ਪੱਗਾਂ ਦੇ ਜਿਹੜੇ ਆ ਨਾਲ ਲੋਕਾਂ ਨੂੰ, ਨੌਜਵਾਨਾਂ ਨੂੰ ਜੋੜਨਾ। 2018, 19, 20, ਅੱਜ 24 ਚੱਲ ਰਿਹਾ ਤੇ ਇੱਕ ਦਸਤਾਰ, ਵੱਡੀ ਦਸਤਾਰ, ਸੋਹਣੀ ਦਸਤਾਰ ਦੇ ਨਾਲ ਮਸ਼ਹੂਰ ਹੋਇਆ Balwant ਬੇਦੀ। ਬਹੁਤ ਸੋਹਣੀ ਪੱਗ ਬੰਨ੍ਹਦੇ ਨੇ ਬਈ, ਅੱਜ ਸਾਡੇ ਨਾਲ ਨੇ। ਸਾਰੀ ਜੀਵਨੀ ਤੁਹਾਡੇ ਨਾਲ ਸਾਂਝੀ ਕਰਾਂਗਾ ਕਿਉਂਕਿ ਇਹਨਾਂ ਨੇ ਮਾਡਲਿੰਗ ਕੀਤੀ, ਆਪਣੇ ਕੇਸ ਕਤਲ ਕਰਵਾਏ, ਕਿਉਂਕਿ ਪਹਿਲਾਂ ਕੇਸ ਰੱਖੇ ਹੋਏ ਸੀਗੇ, ਸਿੱਖ ਪਰਿਵਾਰ ਦੇ ਵਿੱਚ ਸੀਗੇ, ਪਰ ਹੁਣ ਬਦਲਾਅ ਬਹੁਤ ਵੱਖਰਾ ਬਾਈ ਦੇ ਵਿੱਚ। ਇਹ ਪੰਜਾਬ ਨੂੰ ਉਸੇ ਤਰੀਕੇ ਨਾਲ ਸੋਹਣਾ ਕਰ ਰਹੇ ਨੇ ਜਦੋਂ ਸਾਡੀ ਨਜ਼ਰ ਪੈਂਦੀ ਸੀ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਪੈ ਜਾਂਦੀ ਕਿ ਸਾਡਾ ਪੰਜਾਬ ਪਹਿਲਾਂ ਕਿਵੇਂ ਦਾ ਸੀਗਾ ਤੇ ਹੁਣ ਕਿਵੇਂ ਦਾ। ਬਾਈ ਸਾਡੇ ਨਾਲ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਰਾ ਜੀ।
ਚੜ੍ਹਦੀ ਕਲਾ ਚ ਪੱਗ ਬਹੁਤ ਸੋਹਣੀ ਬੰਨੀ ਹੋਈ ਹੈ ਤੁਹਾਡੇ।
ਸਭ ਕਿਰਪਾ ਗੁਰੂ ਸਾਹਿਬ ਦੀ। ਐਸੇ ਦੇ ਸਿਰ ਤੇ ਤੁਹਾਡੇ ਸਾਹਮਣੇ ਆਏ ਜੀ ਅੱਜ ਆਪਾਂ।
ਕਿਆ ਬਾਤ ਹੈ।
ਵਾਹਿਗੁਰੂ
ਪੱਗ ਤੇ ਦਾੜਾ ਪ੍ਰਕਾਸ਼ ਤੇ ਉੱਤੋਂ ਮੁੱਛਾਂ ਕੁੰਡੀਆਂ।
ਵਾਹਿਗੁਰੂ ਜੀ।
ਬਈ ਪਹਿਲਾਂ ਤਾਂ ਤੁਸੀਂ ਇਹ ਲੁੱਕ ਦੀ ਥੋੜਾ ਆਪਣੇ ਬਾਰੇ ਦੱਸੋ, ਆਪਾਂ ਫਿਰ ਵੀ ਡੂੰਘਾਈ ਦੇ ਵਿੱਚ ਗੱਲ ਕਰਾਂਗੇ। ਜਿਹੜੀ ਆ ਲੁੱਕ ਆ ਤੁਹਾਡੀ, ਇਹਨੂੰ ਕਿਵੇਂ ਮੇਨਟੇਨ ਕੀਤਾ ਹੋਇਆ?
ਹਾਂਜੀ, ਇਹਨੂੰ ਮੇਨਟੇਨ ਜੀ ਮੈਂ ਨਹੀਂ ਹੈਗਾ ਕਰਨ ਵਾਲਾ, ਇਹ ਸਾਰੇ ਸਾਹਮਣੇ ਵਾਲੇ ਵੀਰ ਭਾਈ ਨੇ।
ਹੂੰ ਹਾਂ।
ਉਹ ਕੀ ਕਹਿੰਦੇ ਨੇ, ਕਹਿੰਦੇ ਬਲਵੰਤ ਵੀਰੇ ਜਿਹੜੀ ਤੇਰੀ ਵੱਡੀ ਸਾਰੀ ਦਸਤਾਰ ਹੈ, ਦਾੜੇ ਨੂੰ ਸੋਹਣੇ ਤਰੀਕੇ ਨਾਲ ਸਵਾਰਨਾ, ਉਦੋਂ ਬਾਅਦ ਚੋਂ ਮੁੱਛਾਂ ਕੁੰਡੀਆਂ ਕਰਕੇ ਕਹਿੰਦਾ ਜਿਹੜਾ ਤੇਰਾ ਰੋਹਬ ਹੈ ਨਾ ਉਹ ਬਹੁਤ ਵੱਖਰਾ ਹੀ ਹੈ ਕਹਿੰਦੇ।
ਹੂੰ ਹਾਂ, ਹੂੰ ਹਾਂ, ਬਹੁਤ ਸੋਹਣੇ ਲੱਗਦੇ ਹੋ ਤੁਸੀਂ ਬਈ।
ਵਾਹਿਗੁਰੂ
ਇੱਕ ਨਾ ਬੰਦਾ ਜਦੋਂ ਪਤਿਤ ਜੀਵਨ ਜੀ ਰਿਹਾ ਹੁੰਦਾ ਹੈ, ਉਦੋਂ ਬੰਦੇ ਨੂੰ ਪਤਾ ਨਹੀਂ ਹੁੰਦਾ।
ਜੀ।
ਹਾਲਾਂਕਿ ਤੁਸੀਂ ਸਿੱਖ ਫੈਮਿਲੀ ਦੇ ਵਿੱਚੋਂ ਆ ਨਾ, ਤੇ ਤੁਸੀਂ ਵਿੱਚ ਜਾ ਕੇ ਰਾਹ ਭਟਕ ਗਏ ਸੀਗੇ, ਕੇਸ ਕਤਲ ਕਰਾ ਦਿੱਤੇ, ਮਾਡਲਿੰਗ ਕਰਨ ਲੱਗ ਗਏ, ਹੋਰ ਬੜੀਆਂ ਚੀਜ਼ਾਂ।
ਜੀ ਜੀ।
ਉਸ ਜਰਨੀ ਬਾਰੇ ਦੱਸੋ, ਤੁਹਾਨੂੰ ਕੇਸ ਕਤਲ ਕਿਉਂ ਕਰਾਣੇ ਪਏ ਤੇ ਇੱਧਰ ਨੂੰ ਕਿਉਂ ਆਏ ਤੁਸੀਂ?
ਕੇਸ ਕਰਾਉਣ ਦਾ, ਕਤਲ ਕਰਾਉਣ ਦਾ ਤਾਂ ਰੀਜ਼ਨ ਤਾਂ ਕੋਈ ਨਹੀਂ ਸੀ ਵੀਰ ਜੀ।
ਹੂੰ
ਤੁਹਾਨੂੰ ਪਤਾ ਜੀ 90 ਤੋਂ ਬਾਅਦ ਪਹਿਲਾਂ ਜਿਹੜੇ ਹੁੰਦੇ ਸੀ ਸਾਰੇ ਜ਼ਿਆਦਾਤਰ ਕਟਿੰਗ ਵੱਲ ਭੱਜਦੇ ਹੁੰਦੇ ਸੀ, ਠੀਕ ਹੈ ਜੀ।
ਹੂੰ
ਮੈਂ 94 ਦੇ ਵਿੱਚ ਆਪਦਾ 10ਵੀਂ ਕਲੀਅਰ ਕਰੀ ਤੀ ਵੀਰ ਜੀ, ਠੀਕ ਹੈ ਜੀ।
ਅੱਛਾ ਜੀ।
ਉਦੋਂ ਬਾਅਦ 'ਚ ਜਦੋਂ ਮੈਂ ਬਾਹਰ ਆ ਗਿਆ 10ਵੀਂ ਕਰਕੇ, ਤੇ ਪਹਿਲਾਂ ਤਾਂ ਮੈਂ ਘਰਦਿਆਂ ਨੇ ਮੈਨੂੰ ਆਪਦੇ ਘਰ ਹੀ ਕੰਮ ਲਾਤਾ, ਜਿਹੜਾ ਸਾਡਾ ਕਿੱਤਾ ਮੇਨ ਸਿਲਾਈ ਦਾ, ਤੇ ਆਪਾਂ ਬੈਠ ਨਹੀਂ ਸਕਦੇ ਸੀ ਜ਼ਿਆਦਾਤਰ।
ਹੂੰ ਅੱਛਾ ਜੀ। ਹੂੰ
ਤੁਹਾਨੂੰ ਪਤਾ ਜੀ ਨਵੇਂ ਮੁੰਡੇ ਹੁੰਦੇ ਨੇ, ਬੈਠਣਾ ਬਹੁਤ ਔਖਾ ਲੱਗਦਾ ਹੈਗਾ, ਹਨਾ ਜੀ।
ਹੂੰ ਬਿਲਕੁਲ ਬਿਲਕੁਲ।
ਇਹ ਤਾਂ ਆਪਣੇ ਮਾਪੇ ਨੇ ਜਿਹੜੇ ਸਾਰਾ ਦਿਨ ਘਰੇ ਬੈਠ ਕੇ ਵਰਕ ਕਰਦੇ ਰਹਿੰਦੇ ਨੇ, ਤੇ ਆਪਣੇ ਤੋਂ ਨਹੀਂ ਹੋਇਆ ਤੇ ਉਹ ਛੱਡਤਾ ਜੀ।
ਕੰਮ ਕਰਦੇ ਆ।
ਤੇ ਉਦੋਂ ਬਾਅਦ 'ਚ ਜੀ ਫਿਰ ਮੈਂ ਫੋਟੋਗ੍ਰਾਫੀ ਦੇ ਜਦੋਂ ਕੰਮ ਸ਼ੁਰੂ ਕੀਤਾ, ਉਦੋਂ ਪਹਿਲਾਂ ਮਤਲਬ ਮੈਂ ਆਪਦੇ ਕੇਸ ਕਟਾਏ। ਮੈਂ ਤਾਂ ਘਰੇ ਕਹਿਤਾ ਸੀ, ਮੈਂ ਕਿਹਾ ਮੈਂ ਕਦੇ ਬਹਾਨੇ ਸਿਰ 'ਚ ਫੋੜੇ ਹੋਣ ਲੱਗ ਗਏ, ਫੁੰਸੀ ਹੋ ਗਈ ਜੀ, ਸਿਰ ਗਿੱਲਾ ਗਿੱਲਾ ਰਹਿਣ ਲੱਗ ਗਿਆ, ਮੈਂ ਤਾਂ ਕੇਸ ਕਟਾਉਣੇ ਨੇ, ਬਸ ਇਹ ਮਤਲਬ ਬਣ ਗਿਆ।
ਹੂੰ ਹੂੰ ਹੂੰ
ਐਂ ਪਤਾ ਲੱਗਿਆ ਜੀ ਇੱਕ ਦਿਨ ਆਪਾਂ ਘਰੇ ਕਟਾ ਕੇ ਆ ਗਏ, ਤੇ ਬੇਬੇ ਬਾਪੂ ਥੋੜ੍ਹੇ ਜਿਹੇ ਨਾਰਾਜ਼ ਤਾਂ ਹੋਏ, ਫਿਰ ਬੋਲੇ ਨਹੀਂ ਇੱਕ ਦੋ ਦਿਨ।
ਹੂੰ ਨਾਰਾਜ਼ ਹੋਏ। ਹੂੰ ਹੂੰ
ਮੈਂ ਕਿਹਾ ਚਲੋ ਕੋਈ ਨਹੀਂ ਭਾਈ, ਆਪੇ ਲੱਗ ਜਾਣਗੇ ਹੌਲੀ ਹੌਲੀ ਬੋਲਣ।
ਹੂੰ।
ਕਾਰਨ ਉਦੋਂ ਦਿਮਾਗ ਆਪਣੇ ਉਹੋ ਜਿਹੇ ਹੁੰਦੇ ਨੇ, ਹਨਾ ਜੀ।
ਹੂੰ।
ਜਦੋਂ ਕੋਈ ਸਮਝਾਉਣ ਵਾਲਾ ਨਹੀਂ ਨਾ ਹੁੰਦਾ, ਉਦੋਂ ਮਾਈਂਡ ਇੱਕ ਪਾਸੇ ਹੀ ਚੱਲਦਾ ਹੈਗਾ।
ਬਿਲਕੁਲ।
ਜਦੋਂ ਸਮਝਾਉਣ ਵਾਲਾ ਵੀ ਨਾਲ ਮਿਲ ਜਾਂਦਾ, ਉਦੋਂ ਦਿਮਾਗ ਦੋ ਪਾਸੇ ਕੰਮ ਕਰਦਾ ਵੀ ਜਾਣਾ ਕਿੱਧਰ ਨੂੰ ਚਾਹੀਦਾ, ਇਹ ਸਹੀ ਹੈ ਜਾਂ ਇਹ ਵਾਲਾ ਸਹੀ ਹੈ।
ਹੂੰ। ਹੂੰ।
ਉਸ ਟਾਈਮ ਫਿਰ ਆਪਾਂ ਨੇ ਆਪਦੇ ਵਾਲ ਕਟਵਾ ਕੇ ਘਰੇ ਪਹੁੰਚੇ ਤੇ ਉਦੋਂ ਬਾਅਦ 'ਚੋਂ ਫਿਰ ਮੈਂ ਫੋਟੋਗ੍ਰਾਫੀ ਦਾ ਸਿਸਟਮ ਸਮਝਿਆ, ਹੌਲੀ ਹੌਲੀ ਨਾਲ ਲੱਗ ਗਿਆ।
ਹੂੰ। ਹੂੰ।
ਤਕਰੀਬਨ ਮੈਂ 96 ਦੇ ਵਿੱਚੋਂ ਮੈਂ ਫੋਟੋਗ੍ਰਾਫੀ ਸਿੱਖਣ ਲੱਗ ਗਿਆ ਸੀਗਾ ਜੀ।
ਅੱਛਾ।
ਵਧੀਆ ਨਾਮ ਰਿਹਾ ਉਸ ਟਾਈਮ। ਫਿਰ 99 ਦੇ ਵਿੱਚ ਆਪਾਂ ਨੇ ਆਪਦੀ ਸ਼ਾਪ ਕੀਤੀ ਸੀ, ਸਟੂਡੀਓ।
ਅੱਛਾ ਜੀ।
ਸਟੂਡੀਓ ਦਾ ਨਾਮ ਸੀ ਆਪਣਾ ਬਲਵੰਤ ਸਟੂਡੀਓ।
ਹੂੰ।
ਤੇ ਐਂ ਲਾ ਕੇ ਚਲੋ ਵੀ ਮੈਨੂੰ ਸਾਰੇ 6-7 ਸਾਲ ਹੋਏ ਨੇ ਸਟੂਡੀਓ ਦਾ ਕੰਮ ਕਲੋਜ਼ ਕਰੇ ਨੂੰ।
ਹੂੰ।
ਤੇ ਬੜੇ ਵਧੀਆ ਉਹ ਵੀ ਬਹੁਤ ਸੋਹਣਾ ਕੰਮ ਸੀ, ਨਾਮ ਬੋਲਦਾ ਸੀ ਵੀਰ ਜੀ। ਜੇ ਸੰਗਰੂਰ ਦੇ ਵਿੱਚ 110 ਸਟੂਡੀਓ ਨੇ ਤਾਂ ਪਹਿਲੇ 10 ਫੋਟੋਗ੍ਰਾਫਰਾਂ ਦੇ ਵਿੱਚ ਬਲਵੰਤ ਸਟੂਡੀਓ ਨਾਮ ਆਉਂਦਾ ਸੀ ਜੀ।
ਹੂੰ। ਅੱਛਾ ਜੀ।
ਹਾਂਜੀ।
ਹੂੰ।
ਤੇ ਕੁਛ ਉਦੋਂ ਆਪਣਾ ਰਹਿਣਾ ਸਹਿਣਾ ਵੀ ਸਟਾਈਲਿਸਟ ਦੀ, ਮਾਡਲ ਐਕਟਰ ਕਹਿਣ ਦਾ ਭਾਵ।
ਅੱਛਾ।
ਬਾਕੀ ਕੁਛ ਲੋਕ ਜੰਡ ਤੇ ਚਾੜ ਦਿੰਦੇ ਨੇ, ਉਹ ਕਹਿੰਦੇ ਤੂੰ ਤਾਂ ਐਕਟਰ ਮੁੰਡਾ ਸਾਡਾ।
<laughs>
ਉਹ ਐਕਟਰ ਕਰਦੇ ਕਰਦੇ ਗਾਹਾਂ ਫਿਰ ਅੱਗੇ ਮਾਡਲਿੰਗ ਵੱਲ ਵੀ ਰੁਖ ਬਣ ਗਿਆ ਸੀ ਆਪਣਾ ਜੀ।
ਹੂੰ, ਵਾਲ ਤੁਹਾਡੇ ਵਾਹਵਾ ਲੰਮੇ ਲੰਮੇ ਰੱਖੇ ਹੋਏ ਸੀ ਨਾ, ਇੱਕ ਬੱਬੂ ਮਾਨ ਵਾਲਾ ਸਟਾਈਲ ਜਿਹਾ ਰੱਖਦੇ ਸੀਗੇ।
ਹਾਂ, ਬਾਲ ਜੀ ਜੀ, ਬੱਬੂ ਮਾਨ ਵਾਲੇ ਸਟਾਈਲ ਤੋਂ ਗੱਲ ਜ਼ਿਆਦਾ, ਬਹੁਤ ਪੁਰਾਣੀ ਗੱਲ ਹੈ।
<chuckles> ਹਾਂ।
ਤੇ ਸੰਗਰੂਰ ਬੱਬੂ ਮਾਨ ਆਏ, ਉਦੋਂ ਮੈਨੂੰ ਬੁਲਾਇਆ, ਕਹਿੰਦੇ ਬੱਬੂ ਮਾਨ ਆ ਰਿਹਾ, ਫੋਟੋ ਸ਼ੂਟ ਕਰਨ ਵੀ ਫੋਟੋਗ੍ਰਾਫੀ ਕਰਨੀ ਹੈ।
ਹੂੰ।
ਮੈਂ ਵਗ ਗਿਆ ਜੀ, ਮੇਰੇ ਪੋਨੀ ਕੀਤੀ ਸੀ ਉਦੋਂ।
ਹੂੰ।
ਜਦੋਂ ਦੇਖਿਆ ਮੈਨੂੰ ਮੁੰਡੇ ਕਹਿੰਦੇ ਬਲਵੰਤ ਵਾਲ ਖੋਲ ਦੇ। ਮੈਂ ਕਿਹਾ ਕਾਹਨੂੰ ਰਹਿਣ ਦੇ ਯਾਰ।
ਅੱਛਾ। ਹਾਂ। <chuckles>
ਕਹਿੰਦਾ ਨਹੀਂ ਖੋਲਦੇ ਖੋਲਦੇ, ਕੁਛ ਨਹੀਂ ਹੁੰਦਾ। ਕਹਿੰਦਾ ਉਹ ਜੇ ਉਹਦੇ ਵਾਲ ਵੱਡੇ ਨੇ ਤੇਰੇ ਵੀ ਦੇਖੂ ਵੀ।
ਹਾਂ।
ਮੈਂ ਪੱਕੀ ਗੱਲ ਕਹਿੰਦਾ, ਮੈਂ ਜਦੋਂ ਵਾਲ ਖੋਲੇ ਉਹੀ ਗੱਲ ਜੀ, ਮਤਲਬ ਵੀ ਉਹਦੇ ਤਾਂ ਵਾਲ ਐਡੇ ਐਡੇ ਤੇ ਮੇਰੇ ਵਾਲ ਐਡੇ ਐਡੇ, ਉਹ ਪੋਨੀ ਕੀਤੀ ਖਾਸੀ ਵੱਡੀ ਤੀ।
ਹੂੰ। ਬਹੁਤ ਲੰਬੇ। ਹੂੰ।
ਉਹ ਟਾਈਮ ਦੀਆਂ ਗੱਲਾਂ ਤੀਆਂ, ਪਰ ਹੁਣ ਉਹ ਚੀਜ਼ਾਂ ਯਾਰ ਚੰਗੀਆਂ ਨਹੀਂ ਲੱਗਦੀਆਂ।
ਹੂੰ। ਹੂੰ। ਉਦੋਂ ਇੱਕ ਆਪਣਾ ਵੱਖਰਾ ਮਾਹੌਲ ਸੀਗਾ ਨਾ, ਉਦੋਂ ਨਹੀਂ ਧਿਆਨ ਦੇ ਵਿੱਚ ਚੀਜ਼ਾਂ ਸੀਗੀਆਂ, ਹੁਣ ਆ ਰਹੀਆਂ ਨੇ, ਪਰ ਉਹ ਇੱਕ ਫੀਲ ਵੱਖਰਾ ਸੀਗਾ ਕਿ ਤੁਹਾਡੇ ਵਾਲ ਵੱਡੇ ਨੇ, ਬੱਬੂ ਮਾਨ ਨੇ ਤੁਹਾਨੂੰ ਦੇਖ ਲਿਆ, ਤੁਹਾਨੂੰ ਆਪਣੇ ਕੋਲ ਬੁਲਾ ਰਿਹਾ, ਤੁਸੀਂ ਫੋਟੋ ਵੀ ਵਗੈਰਾ ਉਦੋਂ ਸਾਰੀਆਂ ਨਾ ਚੀਜ਼ਾਂ ਕੀਤੀਆਂ।
ਉਦੋਂ ਆਏ ਤੀ ਆਪ। ਹਾਂ ਹਾਂਜੀ ਬਿਲਕੁਲ ਜੀ।
ਉਦੋਂ ਬੱਬੂ ਮਾਨ ਦੇ ਨਾਲ ਕੀ ਗੱਲਬਾਤ ਹੋਈ ਸੀ? ਕੋਈ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਉਹਨਾਂ ਨੂੰ ਕੁਛ ਕਿਹਾ ਹੋਵੇ ਜਾਂ ਉਹਨਾਂ ਨੇ ਤੁਹਾਨੂੰ ਕੁਛ ਕਿਹਾ ਹੋਵੇ?
ਨਹੀਂ ਏਦਾਂ ਕੋਈ ਨਹੀਂ। ਉਹ ਜਦੋਂ ਕਹਿੰਦੇ ਨਹੀਂ ਆਪਾਂ ਮਾੜੇ ਹੋਣ ਚੰਗੇ ਮਾੜੇ ਹੋਣ ਵਾਲੀਆਂ ਗੱਲਾਂ ਨਾ ਹੋਣ, ਵੀ ਜਿਵੇਂ ਉਹਦੇ ਵਾਲ ਛੋਟੇ ਸੀ, ਬਟ ਮੈਨੂੰ ਮੁੰਡਿਆਂ ਨੇ ਰਿਸਪੌਂਸ ਦਿੱਤਾ, ਕਹਿੰਦੇ ਬਾਬੇ ਯਾਰ ਉਹਦੇ ਨਾਲੋਂ ਘੈਂਟ ਲੱਗਦਾ ਸੀ।
ਹੂੰ। ਹੂੰ। ਅੱਛਾ, <chuckles> ਵੀ ਬੱਬੂ ਮਾਨ ਨਾਲੋਂ ਤੁਸੀਂ ਸੋਹਣਾ ਲੱਗਦੇ ਹੋ।
ਗੱਲ ਇੱਥੇ ਆ ਗਈ ਵੀ ਬਸ ਉੱਥੇ ਹੀ ਗੱਲ ਆ ਗਈ
ਹੂੰ, ਬਿਲਕੁਲ। ਅੱਛਾ ਬਈ, ਜਿਵੇਂ ਮੈਂ ਦੋ ਤਸਵੀਰਾਂ ਦੀ ਗੱਲ ਕੀਤੀ ਕਿ ਪੰਜਾਬ ਪਹਿਲਾਂ ਬਹੁਤ ਜ਼ਿਆਦਾ ਸੋਹਣਾ ਸੀਗਾ, ਹੁਣ ਵੀ ਸੋਹਣਾ ਹੈ, ਤੇ ਹੁਣ ਕਿਤੇ ਨਾ ਕਿਤੇ ਸੋਹਣਾ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਪਹਿਲਾਂ ਹਰ ਘਰ ਦੇ ਵਿੱਚ ਕੋਈ ਵੀ ਸੀਗਾ ਉਹਦੇ ਸਿਰ ਦੇ ਉੱਤੇ ਪਰਨਾ ਜ਼ਰੂਰ ਹੁੰਦਾ ਸੀਗਾ, ਉਹਦੇ ਕੋਈ ਕੇਸ ਕਤਲ ਨਹੀਂ, ਕੋਈ ਉਹ ਚੀਜ਼ ਨਹੀਂ, ਪਰ ਹੁਣ ਉਹ ਪਰਨੇ ਨਾ ਪੱਗਾਂ ਲੱਭਦੀਆਂ ਨਹੀਂ।
ਜੀ। ਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਉਹ ਤੁਸੀਂ ਹੁਣ ਫਿਰ ਤੋਂ ਸ਼ੁਰੂ ਕੀਤਾ ਹੋਇਆ ਕਿ ਹਰ ਇੱਕ ਨੌਜਵਾਨ ਦੇ ਪੱਗ ਬੰਨ੍ਹੀ ਜਾਵੇ, ਹਰ ਇੱਕ ਨੌਜਵਾਨ ਨੂੰ ਸਿਖਾਈ ਜਾਵੇ, ਇੱਕ ਸੋਹਣੀ ਦਸਤਾਰ ਸਜਾਵੇ।
ਬਿਲਕੁਲ ਜੀ।
ਇਹ ਫਿਰ ਕਿਵੇਂ ਸ਼ੁਰੂ ਕੀਤਾ? ਔਖਾ ਨਹੀਂ ਲੱਗਦਾ ਕਿ ਘਰ ਘਰ ਜਾਈਏ ਜਾਂ ਕਿਤੇ ਜਾਈਏ, ਕੈਂਪ ਲਾਈਏ ਤੇ ਲੋਕਾਂ ਨੂੰ ਇਹਦੇ ਨਾਲ ਜੋੜੀਏ?
ਵੀਰ ਜੀ ਦੇਖੋ, ਆਪਣੇ ਨਾਲੋਂ ਵੱਧ ਤਾਂ ਹੁਣ ਜਿਹੜੇ ਤੁਸੀਂ ਵੀਰ ਹੋ, ਇਹ ਜਿਹੜਾ ਹੁਣ ਤੁਸੀਂ ਮੇਰੇ ਨਾਲ ਆਪਣੀ ਗੱਲਬਾਤ ਹੋ ਰਹੀ ਹੈ, ਮੇਰੇ ਨਾਲ ਵੱਧੇ ਘਰ ਘਰ ਮੈਸੇਜ ਜਾ ਰਿਹਾ ਹੈ, ਠੀਕ ਹੈ ਨਾ ਜੀ।
ਹੂੰ। ਹਾਂਜੀ, ਬਿਲਕੁਲ
ਕਿਉਂ? ਕਿਉਂਕਿ ਹੁਣ ਜਿੱਦਾਂ ਤੁਸੀਂ ਨੇ ਗੱਲਬਾਤ ਕਰਤੀ ਮੇਰੇ ਨਾਲ ਵੀ ਘਰ ਘਰ ਮੈਸੇਜ ਵੀ ਬੱਚੇ ਕਿੱਦਾਂ ਜੁੜ ਰਹੇ ਨੇ, ਕੀ ਗੱਲਬਾਤ ਹੋ ਰਹੀ ਹੈ।
ਹੂੰ ਹੂੰ
ਹੁਣ ਜਦੋਂ ਮੈਂ ਦਸਤਾਰਾਂ ਦੇ ਵਿੱਚ ਆਇਆ ਇੱਧਰ,
ਹੂੰ
ਠੀਕ ਹੈ ਜੀ, ਉਹ ਟਾਈਮ ਦੇ ਵਿੱਚ ਐਂ ਲਾ ਕੇ ਚੱਲੋ ਵੀ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਅੱਗੇ ਕਿਵੇਂ ਵਧਿਆ ਜਾਂਦਾ।
ਹੂੰ
ਇੱਕ ਮੁੰਡੇ ਨੇ ਮੈਨੂੰ ਇੱਕ ਦੀ ਬਾਂਹ ਫੜਾਈ ਤੀ ਜੀ।
ਹੂੰ
ਅੱਜ ਐਂ ਲਾ ਕੇ ਚੱਲੋ ਜੀ, ਆਪਾਂ ਨੂੰ ਉਸ ਬਾਂਹ ਤੋਂ ਮਾਲਕ ਨੇ ਇੰਨੇ ਕੁ ਉੱਤੇ ਲਿਆ ਕੇ ਖੜਾਤਾ ਜੀ। ਕੈਂਪ ਦੂਰ ਦੂਰ ਕੈਂਪ ਲਾਤੇ ਆਪਾਂ ਨੇ, ਦਿੱਲੀ ਵੀ ਕੈਂਪ ਲਾਏ ਜੀ, ਜੈਪੁਰ ਵੀ ਲਾਏ ਜੀ, ਪਠਾਨਕੋਟ ਵੀ ਲਾਏ, ਹੇਮਕੁੰਟ ਸਾਹਿਬ ਵੀ ਲਾਏ, ਹਜੂਰ ਸਾਹਿਬ ਵੀ ਆਪਾਂ ਕੈਂਪ ਲਾਏ।
ਹੂੰ ਹੂੰ ਹੂੰ
ਤਕਰੀਬਨ ਕੋਈ ਕੋਈ ਏਰੀਆ ਹੋਊਗਾ ਵੀ ਜਿੱਥੇ ਕੈਂਪ ਨਾ ਲੱਗਿਆ ਹੋਵੇ, ਠੀਕ ਹੈ ਜੀ।
ਹੂੰ
ਬਾਕੀ ਹੁਣ ਆਪਣੇ ਦੂਰ ਤਾਂ ਜਾ ਹੀ ਆਏ, ਨੇੜੇ ਫਤਿਹਗੜ੍ਹ ਸਾਹਿਬ ਵੀ ਆਪਾਂ ਨੂੰ ਇਹ ਲਾ ਲਓ ਮੈਨੂੰ ਲੱਗਦਾ 6ਵਾਂ ਸਾਲ ਹੋਊਗਾ ਜੀ ਸਾਨੂੰ ਰੈਗੂਲਰ ਕੈਂਪ ਲਾਉਂਦਿਆਂ ਨੂੰ।
ਓਕੇ।
ਸਾਡੇ ਵੀਰ ਹੋਰੀ ਉੱਥੇ ਕੈਂਪ ਲਾਉਂਦੇ ਨੇ, ਜਿਹੜੇ ਆਪਣੇ ਹੈਗੇ ਨੇ ਹਰਕਮਲ ਵੀਰਾ, ਅਮਨਮੀਤ ਵੀਰੇ ਹੋਰੀ, ਇਹ ਕੈਂਪ ਲਾਉਂਦੇ ਨੇ ਹਰ ਸਾਲ।
ਹੂੰ ਹੂੰ
ਤੇ ਮਾਘੀ ਦੇ ਮੇਲੇ ਤੇ ਆਪਣਾ ਹੁਣ 14 ਤਰੀਕ ਦਾ ਮਾਘੀ ਦਾ ਮੇਲਾ ਆ ਰਿਹਾ ਜੀ, ਉੱਥੇ ਵੀ ਜਾਣਾ ਤੀ, ਐਤਕੀ ਜਾ ਨਹੀਂ ਹੋਣਾ, ਥੋੜ੍ਹੀ ਮਜਬੂਰੀ ਆ ਗਈ।
ਹੂੰ ਓਕੇ।
ਉੱਥੇ ਦੇ ਮੈਨੂੰ ਮੈਸੇਜ ਤੇ ਫੋਨ ਆ ਚੁੱਕੇ ਵੀ ਵੀਰ ਜੀ ਤੁਹਾਨੂੰ ਮਿਲਣਾ ਹੈ ਤੇ ਵੀ ਜ਼ਰੂਰ ਮਿਲਣਾ ਹੈ ਤੁਹਾਨੂੰ, ਤੁਸੀਂ ਆਇਓ ਜ਼ਰੂਰ ਉੱਥੇ ਮੁਕਤਸਰ ਸਾਹਿਬ।
ਹੂੰ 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 ਬਿਲਕੁਲ।
ਮੈਂ ਕਿਹਾ ਚਲੋ ਕੋਈ ਨਹੀਂ, ਕਰਦੇ ਹੀ ਦੇਖਦਾ ਪ੍ਰੋਗਰਾਮ।
ਅੱਛਾ, ਤੁਸੀਂ ਦਸਤਾਰ ਨਾਲ ਕਿਵੇਂ ਜੁੜੇ? ਦਸਤਾਰ ਨਾਲ ਜਾਂ ਸਿੱਖੀ ਦੇ ਨਾਲ ਕਿਵੇਂ ਜੁੜੇ ਤੁਸੀਂ? ਤੁਹਾਨੂੰ ਕਿਸੇ ਨੇ ਕਿਹਾ ਕਿ ਵੀ ਤੂੰ ਆਹ ਕੰਮ ਛੱਡ ਤੇ ਆਪਣਾ ਇਤਿਹਾਸ ਕੀ ਹੈ ਤੇ ਆਪਣੇ ਇਤਿਹਾਸ ਨਾਲ ਜੁੜ? ਸਾਡੇ ਇਤਿਹਾਸ ਤਾਂ ਉਹ ਹੈ ਕਿ ਬੰਦ ਬੰਦ ਕਟਾ ਦਿੱਤੇ, ਕਿ ਚਰਖੜੀਆਂ ਚੜ੍ਹ ਗਏ, ਵੀ ਕਿਸੇ ਨੇ ਛੋਟੇ ਸਾਹਿਬਜ਼ਾਦਿਆਂ ਦਾ ਵੀ ਜ਼ਿਕਰ ਕਰਦੇ, ਕਿਉਂਕਿ ਹੁਣ ਸਭਾ ਗਿਆ ਸੀ, ਸਭਾ ਹੀ ਲੰਘ ਕੇ ਗਈ ਹੈ ਨਾ, ਕਿ ਉਹਨਾਂ ਨੇ ਇੰਨੀ ਮੰਨੀ।
ਹਾਂਜੀ ਜੀ ਜੀ ਜੀ।
ਤੁਹਾਨੂੰ ਕਿਵੇਂ ਮੋੜਾ ਪਿਆ ਕਿ ਤੁਸੀਂ ਇੱਧਰ ਨੂੰ ਆਏ?
ਵੀਰ ਜੀ ਇੱਦਾਂ ਦਾ ਨਹੀਂ, ਖੈਰ ਮੈਨੂੰ ਕਦੇ ਕਿਸੇ ਨੇ ਕਿਹਾ ਤੀ। ਤੇ ਆਪਣੇ ਨਾ ਸਾਡੇ ਸੰਗਰੂਰ ਬਾਬਾ ਸਾਹਿਬ ਦਾਸ ਜੀ ਦੀ ਸਮਾਧ ਹੈ, ਉੱਥੇ ਤਕਰੀਬਨ ਜਿਵੇਂ ਕਹਿੰਦੇ ਨੀ ਇੱਕ ਘਰ ਦੇ ਵਿੱਚ ਸਾਰੇ ਹੀ ਰਹਿੰਦੇ ਨੇ, ਉੱਪਰ ਗੁਰੂ ਘਰ ਵੀ ਹੈ, ਥੱਲੇ ਮੰਦਿਰ ਵੀ ਹੈ, ਸਭ ਕੁਝ ਬਣਿਆ ਹੋਇਆ ਉੱਥੇ, ਠੀਕ ਹੈ ਜੀ।
ਹੂੰ ਹੂੰ ਹੂੰ
ਅਸੀਂ ਉੱਥੋਂ ਮੱਥਾ ਟੇਕ ਕੇ ਆ ਰਹੇ ਹਾਂ।
ਹੂੰ
ਉਹ ਪੁਰਾਣੀ ਗੱਲ, ਉਦੋਂ ਮੈਂ ਕਟਿੰਗ 'ਚ ਸੀਗਾ ਜੀ।
ਅੱਛਾ।
ਤੇ ਜਦੋਂ ਅਸੀਂ ਆ ਰਹੇ ਹਾਂ ਉੱਥੋਂ ਮੱਥਾ ਟੇਕ ਕੇ, ਬਾਹਰ ਬੈਨਰ ਲੱਗਿਆ ਸੀਗਾ ਭਾਈ ਪਰਮਜੀਤ ਸਿੰਘ ਖਾਲਸਾ ਜੀਆਂ ਦਾ, ਅਨੰਦਪੁਰ ਸਾਹਿਬ ਵਾਲਿਆਂ ਦਾ, ਜਿਹੜੇ ਸਭ ਤੋਂ ਵੱਧ ਤੁਹਾਨੂੰ ਪਤਾ ਜਾਪ ਜਪਾਉਂਦੇ ਨੇਗੇ।
ਅੱਛਾ। ਹੂੰ ਹੂੰ
ਉਹਨਾਂ ਨੂੰ ਆਪਾਂ TV 'ਤੇ ਹਰ ਵਕਤ ਜ਼ਿਆਦਾਤਰ TV 'ਤੇ ਹੀ ਦੇਖਦੇ ਸੀਗੇ।
ਹੂੰ
ਤੇ ਉਦੋਂ ਬਾਅਦ 'ਚੋਂ ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਆ ਰਹੇ ਨੇ, ਮੇਰਾ ਬ੍ਰਦਰ ਹੀ ਮੇਰੇ ਨਾਲ ਹੀ ਸੀਗਾ ਉਸ ਟਾਈਮ ਵੀ।
ਹੂੰ ਹੂੰ
ਤੇ ਮੈਂ ਕਿਹਾ ਯਾਰ ਜਗਪਾਲ, ਆਪਾਂ ਨੇ ਬਾਬਾ ਜੀ ਦੇ ਰੂਬਰੂ ਦਰਸ਼ਨ ਕਰਨੇ ਆ, ਕਿਉਂਕਿ TV 'ਤੇ ਤਾਂ ਆਪਾਂ ਹਰ ਵਕਤ ਦੇਖਦੇ ਰਹਿੰਦੇ ਹਾਂ।
ਹੂੰ
ਤੇ ਜਦੋਂ ਉਹਨਾਂ ਨੇ ਇਹ ਕਹਿੰਦਾ ਵੀ ਠੀਕ ਹੈ, ਮੈਂ ਕਿਹਾ ਫਿਰ ਆਪਾਂ ਅੱਗੇ ਬੈਠਣਾ, ਅੱਗੇ ਬੈਠਾਂਗੇ ਕਿੱਦਾਂ?
ਹੂੰ
ਉਹ ਵੀ ਗੁਰੂ ਸਾਹਿਬ ਨੇ ਪਹਿਲੇ ਜੁਗਤ ਲਵਾ ਰੱਖੀ ਸੀ। ਕਿਉਂ? ਕਿਉਂਕਿ ਕਹਿੰਦੇ ਕੰਮ ਹੈ ਆਪਣਾ ਫੋਟੋਗ੍ਰਾਫੀ ਦਾ, ਜਿੱਥੇ ਕੈਮਰਾ ਮੂਹਰੇ ਲੱਗ ਗਿਆ, ਜਿੱਦਾਂ ਹੁਣ ਆਪਾਂ ਖੜ੍ਹ ਰਹੇ ਹਾਂ ਹਨਾ, ਕੈਮਰੇ ਮੂਹਰੇ ਕੋਈ ਨਹੀਂ ਆਉਂਦਾ, ਪਹਿਲ ਕੈਮਰੇ ਵਾਲੇ ਨੂੰ ਆਉਣੀ ਆਉਣੀ ਹੈ, ਜਿੱਥੇ ਮਰਜ਼ੀ ਅਗਲਾ ਭੱਜ ਲੈਂਦਾ, ਠੀਕ ਹੈ ਜੀ।
ਹੂੰ ਹੂੰ ਉਹ ਤਾਂ ਪਹਿਲ ਉਹਨਾਂ ਨੂੰ ਦੇਣੀ ਪੈਣੀ ਹੈ ਵੀ ਫੋਟੋ ਇਹਨਾਂ ਨੇ ਖਿੱਚਣੀ ਹੈ। ਹਾਂ। ਹੂੰ
ਆਪਾਂ ਕੈਮਰਾ ਲਾਇਆ, ਉੱਥੇ ਬੈਠੇ 10-15 ਮਿੰਟ ਵੇਟ ਕੀਤਾ, ਮੂਹਰੇ ਕੀਰਤਨੀਏ ਚੱਲ ਰਹੇ ਨੇ, ਨੀਅਰ ਅਬਾਊਟ 4 ਤੋਂ 5 ਹਜ਼ਾਰ ਬੰਦੇ ਦਾ ਉੱਥੇ ਆਡੀਅੰਸ ਦਾ ਇਕੱਠ ਵੀ ਹੈਗਾ।
ਹੂੰ ਹੂੰ ਹੂੰ
ਤੇ ਜਦੋਂ ਗੱਲਬਾਤ ਹੋਈ ਉੱਥੇ ਦੇਖ ਰਿਹਾ ਮਹਾਂਪੁਰਸ਼ ਆਏ, ਉਹਨਾਂ ਨੇ ਮਹਾਰਾਜ ਹਜ਼ੂਰੀ 'ਚ ਮੱਥਾ ਟੇਕਿਆ। ਜਦੋਂ ਦੇਖਿਆ ਮੇਰੀ ਨਿਗਾਹ ਪਈ, ਮਨ ਖੁਸ਼ ਹੋ ਗਿਆ ਵੀ ਯਾਰ ਬਾਕੀ ਚਿਹਰੇ ਦਾ ਨੂਰ ਹੈ ਨਾ, ਸਵਾਦ ਆ ਗਿਆ ਦੇਖ ਕੇ।
ਅੱਛਾ ਜੀ। ਹੂੰ
ਉਦੋਂ ਬਾਅਦ 'ਚੋਂ ਆ ਕੇ ਪਰਕਰਮਾ ਕਰਕੇ ਆ ਕੇ ਉਹ ਜਦੋਂ ਬੈਠ ਗਏ, ਠੀਕ ਹੈ ਜੀ, ਤੇ ਉਦੋਂ ਬਾਅਦ 'ਚੋਂ ਆਪਦਾ ਭਾਈ ਉਹ ਮੈਂ ਉਹਨਾਂ ਵੱਲ ਐਂ ਧਿਆਨ ਮਾਰਿਆ, ਉਹ ਆਪਦਾ ਐਂ ਬੈਠੇ। ਮੈਂ ਫੇਰ ਦੇਖਿਆ, ਉਹ ਫੇਰ ਉਵੇਂ ਹੀ ਬੈਠੇ। ਮੈਂ ਦੋ ਵਾਰ ਦੇਖਿਆ, ਤੀਜੀ ਵਾਰ ਜਦੋਂ ਉਹਨਾਂ ਨੇ ਐਂ ਕੀਤਾ, ਮੇਰੀ ਨਿਗਾਹ ਪਈ, ਮੈਂ ਉਹਦੀ ਹੱਥ ਮਾਰ ਲਿਆ, ਮੈਨੂੰ ਬੁਲਾ ਲਿਆ ਜੀ ਉੱਥੇ।
ਹੂੰ ਤੁਹਾਨੂੰ ਬੁਲਾ ਲਿਆ। ਹੂੰ
ਜਦੋਂ ਉਹਨਾਂ ਨੇ ਮੈਨੂੰ ਬੁਲਾ ਲਿਆ ਤੇ ਆਪਾਂ ਖੜੇ ਹੋ ਕੇ ਬਾਗੇ, ਉੱਥੇ ਸਾਰੀ ਸੰਗਤ ਵੀ ਦੇਖ ਕੇ ਹੈਰਾਨ ਹੋ ਗਈ ਵੀ ਯਾਰ ਇੰਨੀ ਸੰਗਤ ਬੈਠੀ ਹੈ, ਵੀ ਇਹਨੂੰ ਕਿਉਂ ਬੁਲਾਇਆ, ਕੀ ਗੱਲਬਾਤ ਕੀ ਹੈ, ਜਾਂ ਜਾਣ ਪਛਾਣ ਨਾ ਹੋਵੇ, ਕਿਉਂਕਿ ਫੋਟੋਗ੍ਰਾਫੀ ਕਰਕੇ ਕਿਤੇ ਨਾ ਕਿਤੇ ਮੂਹਰੇ ਮਿਲਦੇ ਰਹਿੰਦੇ ਜਿਵੇਂ ਆਪਾਂ ਹਨਾ ਜਾਂਦੇ ਹੁੰਦੇ ਆ, ਬੰਦੇ ਨੂੰ ਇਹ ਹੋ ਜਾਂਦਾ।
ਹੂੰ ਹੂੰ ਹੂੰ
ਤੇ ਜਦੋਂ ਮੈਂ ਲਵੇ ਜਾ ਕੇ ਐਂ ਕਰਕੇ ਖੜ ਗਿਆ, ਮੈਨੂੰ ਕਹਿੰਦੇ ਬਹਿ ਜਾ।
ਹੂੰ
ਆਪਾਂ ਥੱਲੇ ਗੋਡਿਆਂ ਦੇ ਭਾਰ ਬਹਿ ਗਏ ਤੇ ਥੋੜਾ ਚਿਰ ਬਿਠਾਇਆ। ਉਦੋਂ ਬਾਅਦ 'ਚ ਮੈਨੂੰ ਐ ਉੱਪਰ ਦੀ ਜੱਫੀ ਪਾ ਲਈ ਜੀ।
ਅੱਛਾ।
ਜਦੋਂ ਐ ਜੱਫੀ ਪਾ ਲਈ, ਮੈਨੂੰ ਕਹਿੰਦੇ ਪੁੱਤਰਾ ਆ ਦਾੜਾ ਆ ਕੇਸ, ਵੀ ਇਹ ਚੀਜ਼ਾਂ ਦੇ ਖਾਤਰ ਆਪਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ ਹਨਾ।
ਹੂੰ ਹੂੰ ਹੂੰ
ਮੈਂ ਹਾਂਜੀ, ਵੀ ਸਾਡਾ ਮਨ ਕਹਿੰਦਾ ਵੀ ਤੁਸੀਂ ਇੱਥੋਂ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਕੇ ਜਾਓ, ਮੈਨੂੰ ਕਹਿੰਦੇ।
ਆਹ ਕਲਾਵੇ 'ਚ ਲੈ ਕੇ ਤੁਹਾਨੂੰ ਇਹ ਕਿਹਾ ਕਿ
ਬਸ ਬਸ ਜੀ। ਆ ਦੇਖੋ ਹੁਣ ਵੀ ਉਹੀ ਗੱਲ ਦੇ ਪ੍ਰਤੀ ਵਾਲ ਖੜੇ ਹੁੰਦੇ ਨੇ।
ਲੂ ਕੰਡੇ ਖੜੇ।
ਜਦੋਂ ਕਿਸੇ ਨੂੰ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਹੈ, ਉਹ ਨੈਚੁਰਲੀ ਅੰਦਰੋਂ ਮਨ
ਹੂੰ ਅੱਛਾ, ਇਹ ਵੀ ਹੈ ਨਾ ਜਿਹਨੂੰ ਮਹਿਸੂਸ ਹੁੰਦਾ ਜਾਂ ਕਿਸੇ ਚੀਜ਼ ਨੂੰ ਉਹਦੀ ਇਹ ਚੀਜ਼ਾਂ ਹੁੰਦੀਆਂ ਨੇ।
ਪਤਾ ਉਹਨੂੰ ਹੁੰਦਾ ਜੀ। ਜੀ ਜੀ ਬਿਲਕੁਲ
ਉਹ ਜਿਗਰਾ ਵੀ ਧੰਨ ਹੋਊਗਾ ਜਿਨ੍ਹਾਂ ਨੇ ਆ ਕੇ ਤੁਹਾਨੂੰ ਕਿਹਾ, ਕਿਉਂਕਿ ਕਿਸੇ ਕਿਸੇ ਇੱਕ ਅੱਧੇ ਨੂੰ ਹੀ ਇਹ ਬਖਸ਼ਿਸ਼ ਹੁੰਦੀ ਹੈ ਜਿਵੇਂ ਤੁਹਾਨੂੰ ਹੋਈ।
ਬਿਲਕੁਲ ਜੀ। ਮੈਨੂੰ ਉੱਥੇ ਬਾਹਲਾ ਨਹੀਂ, ਜੇ 5000 ਬੰਦੇ ਦਾ ਇਕੱਠ ਦੀ 2000 ਨੇ ਤਾਂ ਮੈਨੂੰ ਮੁਬਾਰਕਾਂ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਤੀ ਜੀ, ਵੀ ਤੂੰ ਗੁਰੂ ਵਾਲਾ ਬਣ ਗਿਆ ਹੁਣ, ਵੀ ਬਸ ਬਾਬਾ ਜੀ ਨੇ ਆਸ਼ੀਰਵਾਦ ਦਿੱਤਾ।
ਹਾਂ ਆਹ
ਦੇਖੋ ਕਿੱਡੀ ਮੈਂ ਚਲੋ ਸ਼ੁਕਰ ਮਾਲਕ ਦਾ, ਅਸੀਂ ਵੀ ਇੰਨੇ ਕਰਮ ਵਾਲੇ ਆ, ਮੈਂ ਕਿਹਾ ਜਿਹੜਾ ਸਾਨੂੰ ਆਪਦੇ ਨਾਲ ਜੋੜ ਲਿਆ ਮਹਾਰਾਜ ਨੇ।
ਹੂੰ ਉਸ ਤੋਂ ਬਾਅਦ ਹੂੰ ਹੂੰ ਉਸ ਤੋਂ ਬਾਅਦ ਫਿਰ ਕਿੰਨਾ ਟਾਈਮ ਲੱਗਿਆ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਨਾਲ ਜੁੜਨ ਦੇ, ਕਿਉਂਕਿ ਇੱਕ ਵਾਰੀ ਇਹ ਬੰਦਾ ਦੂਰ ਹੋ ਜਾਵੇ ਫਿਰ ਉਹ ਚੀਜ਼ਾਂ ਨੂੰ ਕੈਰੀ ਕਰਨਾ ਬਹੁਤ ਔਖਾ ਹੋ ਜਾਂਦਾ। ਕਿੰਨਾ ਸਮਾਂ ਲੱਗ ਗਿਆ ਸੀ ਰਿਕਵਰ ਹੋਣ ਦੇ ਵਿੱਚ?
ਹਾਂਜੀ, ਵੈਸੇ ਤਾਂ ਜੀ ਜਦੋਂ ਮੈਂ ਬਿਲਕੁਲ ਕਲੀਨ ਸ਼ੇਪ ਸੀ ਕਿਸੇ ਟਾਈਮ,
ਹੂੰ
ਜਦੋਂ ਆਹ ਵਾਲੇ ਵਾਲ, ਮੁੱਛਾਂ ਦੇ ਵਾਲ ਥੋੜ੍ਹੇ ਵੱਧ ਜਾਂਦੇ, ਉਹਦੀ ਐਂ ਹੁੰਦਾ ਵੀ ਆ ਕੀ ਆ ਗਿਆ, ਉਹਦੀ ਚੱਕਿਆ ਕਰਾ ਜਾਂ ਮਾਰਤਾ ਪੁਰਾਣੀ ਅਗਲਾ।
ਹੂੰ ਹੂੰ ਹੂੰ
ਪਰ ਜਦੋਂ ਮਹਾਰਾਜ ਨੇ ਆਪਾਂ ਨੂੰ ਆਪਦੇ ਵੱਲ ਖਿੱਚੇ ਲਿਆ ਜੀ, ਇਹ ਚੀਜ਼ ਦਾ ਤਾਂ ਅਹਿਸਾਸ ਹੀ ਨਹੀਂ ਹੋਣ ਦਿੱਤਾ ਫਿਰ ਆਪਾਂ ਨੂੰ।
ਹੂੰ ਆ ਹੂੰ
ਠੀਕ ਹੈ ਜੀ। ਤੇ ਮੈਨੂੰ ਮੰਨ ਕੇ ਚੱਲੋ ਵੀ 2018 ਦੇ 8ਵੇਂ ਮਹੀਨੇ ਦੀ 16 ਕੁ ਤਰੀਕ ਦਾ ਦੀ ਇਹ ਗੱਲਬਾਤ, ਜਦੋਂ ਸਾਡੀ ਮਤਲਬ ਵੀ ਬਾਬਾ ਜੀ ਨੇ ਸਾਨੂੰ ਇਹਦੇ ਬਾਰੇ ਇੱਧਰ ਨੂੰ ਮਤਲਬ ਵੀ ਘੁਮਾਤਾ, ਆਪਣੇ ਮਤਲਬ ਵੀ ਪਾਸੇ ਹੀ ਬਦਲਤਾ।
ਹੂੰ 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 ਹੂੰ
ਠੀਕ ਆ। ਤੇ ਫਿਰ ਮੈਨੂੰ ਦੋ ਕੁ ਦਿਨਾਂ ਬਾਅਦ ਮੈਨੂੰ ਆਪਦੇ ਆਪ ਨੂੰ ਵੀ ਉਹ ਆਇਆ, ਰਾਤ ਨੂੰ ਮਨ 'ਚ ਖਿਆਲ ਆਇਆ ਵੀ ਤੈਨੂੰ ਵੀ ਭਾਈ ਗੁਰੂ ਮਹਾਰਾਜ ਨੇ ਤੂੰ ਉਹ ਕੀਤਾ ਵਾਅਦਾ ਕੀਤਾ ਤੈਨੇ ਮਹਾਰਾਜ ਨੂੰ ਵੀ ਤੁਸੀਂ ਪੂਰ ਚਾੜ ਲਓਗੇ।
ਹੂੰ ਹੂੰ ਹੂੰ
ਫਿਰ ਮੈਂ ਇਹੀ ਗੱਲ ਮੈਂ ਸਵੇਰੇ ਉੱਠ ਕੇ ਮੈਂ ਮੇਰੇ ਘਰਦਿਆਂ ਨੂੰ ਵੀ ਕਹੀ, ਮਾਪਿਆਂ ਨੂੰ ਦੱਸੀ, ਬ੍ਰਦਰ ਨੂੰ ਕਿਹਾ, ਮੈਂ ਕਿਹਾ ਯਾਰ ਗੋਗੂ ਮੇਰੇ ਨਾਲ ਆਹ ਕੁਛ ਹੋਇਆ ਰਾਤ ਨੂੰ।
ਹੂੰ ਹੂੰ
ਇੱਕ ਕਹਿੰਦਾ Balwant ਅੱਜ ਦਾ ਦਿਨ ਆ ਹੈ, ਵੀਰਵਾਰ ਹੈ, 2 ਦਿਨ ਹੋਰ ਖੜ, ਸ਼ਨੀਵਾਰ ਨੂੰ ਆਉਣ ਦੇ, ਆਪਾਂ ਅਨੰਦਪੁਰ ਸਾਹਿਬ ਜਾਵਾਂਗੇ ਤੇ ਉੱਥੇ ਆਪਾਂ ਫਿਰ ਤੇਰਾ ਅੰਮ੍ਰਿਤ ਛਕਿਆਵਾਂਗੇ ਆਪਾਂ ਜਾਵਾਂਗੇ।
ਹੂੰ ਹੂੰ ਹੂੰ, ਖੰਡੇ ਦੀ ਪੌਲ ਲੈ ਕੇ ਆਵਾਂ।
ਮੈਂ ਕਹਿੰਦਾ ਜੀ ਕਿਆ ਬਾਤਾਂ ਨੇ, ਨਜ਼ਾਰਾ ਆਇਆ ਜੀ।
ਹੂੰ
ਮਤਲਬ ਵੀ ਜੀ ਜਦੋਂ ਆਪਾਂ ਅੰਮ੍ਰਿਤ ਛਕ ਕੇ ਅਸੀਂ ਉੱਪਰੋਂ ਆਏ ਹਾਂ,
ਹੂੰ
ਇੰਨਾ ਕੁ ਜੋਸ਼ ਭਰਤਾ ਤੀ ਗੁਰੂ ਸਾਹਿਬ ਨੇ ਵੀ ਜੇ ਕੋਈ ਮੈਨੂੰ ਲੱਗਦਾ ਮੂਹਰੇ ਕੋਈ ਚੀਜ਼ ਵੀ ਆਉਂਦੀ ਉਹ ਟੁੱਟ ਜਾਂਦੀ ਹੈ।
ਹੂੰ ਅੱਛਾ ਜੀ।
ਹਾਂਜੀ ਬਾਈ ਗੋਡ, ਮੈਂ ਇਹ ਗੱਲ ਦਿਲੋਂ ਕਹਿ ਰਿਹਾ ਕਿਉਂਕਿ ਉਹ ਟਾਈਮ ਮੇਰੇ ਨਾਲ ਵਾਪਰੀ ਹੋਈ ਹੈ ਜੀ।
ਹੂੰ ਹੂੰ ਹੂੰ
ਕਿਉਂਕਿ ਫਿਰ ਤਾਂ ਹੌਲੀ ਹੌਲੀ ਤੁਹਾਨੂੰ ਪਤਾ ਜੀ ਹਰ ਤਰ੍ਹਾਂ ਦਾ ਬੰਦਾ ਮਿਲਦਾ, ਥੋੜ੍ਹਾ ਬਹੁਤਾ ਤਾਲਮੇਲ ਹੋ ਜਾਂਦਾ ਜੀ।
ਹੂੰ
ਮਤਲਬ ਇੰਨਾ ਕੁ ਮੇਰਾ ਸਾਰੇ ਪਾਸੇ ਮੁੱਖ ਮੋੜਤਾ ਸੀ ਜੀ ਮੇਰਾ, ਵੀ ਨਾ ਮੈਂ ਘਰਦਿਆਂ ਨੂੰ ਬੁਲਾਉਣਾ, ਮੇਰਾ ਕਿਸੇ ਨਾਲ ਕੋਈ ਬੋਲ ਚਾਲ ਸਾਰਿਆਂ ਨਾਲ ਬੰਦ ਹੋ ਗਈ ਸੀ। ਘਰ ਦੇ ਵੀ ਐਂ ਕਹਿਣ ਵੀ ਇਹ ਹੋ ਕੀ ਗਿਆ ਇਹਨੂੰ,
ਹੂੰ
ਵੀ ਕਿਸੇ ਨਾਲ ਗੱਲ ਨਹੀਂ ਕਰਦਾ, ਸਿੱਧੇ ਮੂੰਹ ਗੱਲ ਨਹੀਂ ਕਰਦਾ, ਕੀ ਚੱਕਰ ਹੈ।
ਹੂੰ
ਹਰ ਵਕਤ ਉਹਦਾ ਕਹਿਣਾ ਕੁੜਤਾ ਪਜਾਮੇ, ਬਾਣੇ, ਗੋਲ ਦਸਤਾਰ, ਪੱਗ ਵੀ ਬੰਨਣੀ ਨਹੀਂ ਸੀ ਉਦੋਂ।
ਹੂੰ ਹੂੰ
ਹੌਲੀ ਹੌਲੀ ਕਰਦੇ ਕਰਦੇ ਉੱਥੋਂ ਜਦੋਂ ਪਤਾ ਲੱਗਿਆ ਵੀ ਉਹ ਜਿਹੜੇ ਵੀਰ ਨੂੰ ਉੱਥੇ ਬਾਬਾ ਜੀ ਨੇ ਕਿਹਾ ਸੀ ਵੀ ਉਹ ਮੁੰਡਾ ਅੰਮ੍ਰਿਤ ਛਕਿਆ ਏ, ਇੱਕ ਗੁਰੂ ਘਰ ਦੇ ਵਿੱਚ ਆਪਣੇ ਦਸਤਾਰ ਮੁਕਾਬਲਾ ਰਖਾਇਆ।
ਹੂੰ
ਉੱਥੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ Balwant ਵੀਰੇ ਆਪਾਂ ਦਸਤਾਰ ਮੁਕਾਬਲਾ ਰਖਾ ਰਹੇ ਹਾਂ, ਤੁਸੀਂ ਜੱਜਮੈਂਟ 'ਤੇ ਆਇਓ।
ਅੱਛਾ।
ਬਸ ਉਹ ਮੇਰੀ ਫਸਟ ਜੱਜਮੈਂਟ ਸੀ, ਐ ਮੰਨ ਕੇ ਚੱਲੋ।
ਹੂੰ, ਉਦੋਂ ਤੁਹਾਡੀ ਦਾੜੀ ਛੋਟੀ ਛੋਟੀ ਸੀ ਨਾ?
ਮੈਂ ਕਹਿੰਦਾ ਇੰਨੀ ਇੰਨੀ ਕੁ ਤੀ ਜੀ, ਜੇ ਮੈਂ ਅੱਜ ਦੇ ਹੁਣੇ
ਬਿਲਕੁਲ ਮਾੜੀ ਮਾੜੀ ਸੀ। ਹਾਂ, ਉਹ ਪਰਨਾ ਵੀ, ਦਸਤਾਰ ਵੀ ਨੀ ਇੰਨੀ ਸੋਹਣੀ ਮੈਨੂੰ ਲੱਗਦਾ ਤੁਸੀਂ ਬੰਨ੍ਹਦੇ ਸੀ ਉਦੋਂ ਨਾ।
ਨਹੀਂ ਦਸਤਾਰ ਤਾਂ ਆਪਾਂ ਚਿੱਬ ਕੱਢਦੇ ਸੀ ਉਦੋਂ ਵੀ।
ਚਿੱਬ ਕਰਦੇ ਸੀ ਉਦੋਂ ਵੀ?
ਹਾਂ ਹਾਂ, ਉਦੋਂ 6 ਲੜੀ ਪੱਗ ਆਪਾਂ ਬਹੁਤ ਸੋਹਣੀ ਮੰਨਦੇ ਸੀ, ਪਰ ਐਂ ਵੀ ਜਿਹੜੇ ਹੁਣ ਅੱਜ ਕੱਲ੍ਹ ਵੱਟਾਂ ਵਾਲੀਆਂ ਹੋ ਗਈਆਂ ਨਾ, ਸਟਾਈਲ ਬਹੁਤ ਹੋ ਗਏ ਭਰਾ ਜੀ ਹੁਣ।
<laughs> ਮੈਂ ਦੇਖੀ ਇੱਕ ਤਸਵੀਰ ਤੁਹਾਡੀ। ਹੂੰ ਹਾਂ।
ਸਭ ਤੋਂ ਈਜ਼ੀਲੀ ਸਟਾਈਲ ਹੈ ਵੱਟਾਂ ਵਾਲਾ।
ਹੂੰ
ਜਿਹੜਾ ਬੰਦਾ ਕਹਿੰਦਾ ਮੈਨੂੰ ਦਸਤਾਰ ਨਹੀਂ ਵੀ ਆਉਂਦੀ ਨਾ, ਉਹ ਬੰਦਾ ਵੀ ਮੈਨੂੰ ਲੱਗਦਾ ਤੁਰੇ ਜਾਂਦਾ ਵੀ ਉਹ ਲਪੇਟ ਲੂਗਾ, ਜਿਹੜੀ ਗੱਲ ਹੈ।
ਹੂੰ ਲਵੇਟ ਹੂੰ, ਬਿਲਕੁਲ। ਬਹੁਤ ਵੱਖਰਾ ਬਦਲਾਅ ਆਇਆ ਤੁਹਾਡੇ ਜ਼ਿੰਦਗੀ ਦੇ ਵਿੱਚ ਨਾ। ਇੱਕ ਬਈ ਇਹ ਵੀ ਹੁੰਦਾ ਹੈ ਕਿ ਨੌਜਵਾਨ ਇੱਕ ਇਹ ਸੋਚਦੇ ਨੇ ਜਿਹੜੀ ਫਿਲਮ ਇੰਡਸਟਰੀ ਵਾਲਾ ਕੰਮ ਹੈ, ਫਿਲਮਾਂ ਵਿੱਚ ਕੰਮ ਕਰਨਾ, ਕਿ ਤੁਸੀਂ ਮਾਡਲਿੰਗ ਕੀਤੀ ਹੈ ਨਾ, ਕਈ ਗਾਣਿਆਂ 'ਚ ਕੰਮ ਕੀਤਾ।
ਹਾਂਜੀ ਹਾਂਜੀ।
ਇੱਕ ਤਾਂ ਇਹ ਹੁੰਦਾ ਕਿ ਯਾਰ ਉੱਥੇ ਕੰਮ ਲੈਣਾ ਹੈ ਜਾਂ ਮੋਨਾ ਬੰਦਾ ਵੀ ਚਾਹੀਦਾ, ਕਈ ਵਾਰ ਦਾੜੀ ਕਟਾਣੀ ਪੈਂਦੀ ਹੈ, ਉਸ ਹਿਸਾਬ ਨਾਲ ਚੱਲਣਾ ਪੈਂਦਾ। ਤੁਹਾਨੂੰ ਇਹ ਨਹੀਂ ਲੱਗਿਆ ਕਿ ਮੈਂ ਉੱਧਰ ਹੀ ਰਵਾਂ ਕਿ ਉਹ ਵਧੀਆ ਪੈਸਾ ਪੂਸਾ ਕਮਾ ਲਵਾਂਗੇ ਫਿਲਮ ਇੰਡਸਟਰੀ 'ਚ ਰਹਿ ਕੇ, ਕਿ ਦਾੜੀ ਕਟਾਓ, ਕੇਸ ਕਟਾਓ, ਕਿਉਂਕਿ ਡਿਮਾਂਡ ਤਾਂ ਇਹੀ ਹੁੰਦੀ ਹੈ ਜ਼ਿਆਦਾ ਤੌਰ ਤੇ।
ਡਿਮਾਂਡ ਜੀ ਹੁਣ ਦੇ ਟਾਈਮ 'ਚ ਆਪਾਂ ਨੇ ਮੈਨੂੰ ਲੱਗਦਾ ਮੈਂ 5-6 ਗਾਣੇ ਮੈਂ ਕਰ ਚੁੱਕਿਆ ਜੀ ਸਰਦਾਰੀ ਲੁੱਕ 'ਚ।
ਹੂੰ
ਇੱਕ ਕੀਤਾ ਤੀ ਇੰਦਰਜੀਤ ਨਿੱਕੂ ਦਾ ਪੱਗ ਦਾ ਬ੍ਰਾਂਡ ਆਇਆ ਤੀ, ਉਹਦੇ ਵਿੱਚ ਵੀ ਸੋ ਕਦੇ ਉੱਥੇ ਇੰਦਰਜੀਤ ਨਿੱਕੂ ਬਾਈ ਆਪ ਖੁਦ ਕਹਿੰਦਾ, ਬਾਬਾ ਯਾਰ ਤੂੰ ਪਿੱਛੇ ਨਹੀਂ ਖੜਨਾ, ਤੂੰ ਉਰੇ ਆ ਯਾਰ ਮੇਰੇ ਬਰਾਬਰ ਆ, ਸਾਡਾ ਵੀ ਰੋਹ ਪਊਗਾ ਤੇਰਾ ਵੀ ਪਊਗਾ।
ਹੂੰ ਅੱਛਾ।
ਮਤਲਬ ਇੰਨਾ ਕੁ ਮਤਲਬ ਵਧੀਆ ਦੋ ਬੋਲ ਬਹੁਤ ਸੋਹਣੇ ਬੋਲੇ ਹੋਏ ਨੇ ਨਿੱਕੂ ਬਾਈ ਨੇ ਵੀ ਆਪਣੇ ਪ੍ਰਤੀ ਬਹੁਤ ਮਤਲਬ ਠੀਕ ਹੈ ਜੀ। ਉਦੋਂ ਬਾਅਦ 'ਚ ਫਿਰ ਇੱਕ ਸਟਾਲਨ ਵੀਰ ਨੇ ਕੀਤਾ ਦੀ ਗਾਣਾ ਹੁਣ ਹੋਰ ਉਹਦੇ ਵਿੱਚ ਵੀ, ਤੇ ਇੱਕ ਹੋਰ ਕੀਤਾ ਤੇ ਉਹਦੇ ਵਿੱਚ ਮੇਰਾ ਜਿਵੇਂ ਕਹਿੰਦੇ ਨੇ ਹੁੰਦੇ ਦਮਾਲੇ ਵਾਲਾ ਖਾੜਕੂ ਲੁੱਕ ਵਾਲਾ ਗੰਨ ਗੁੰਨ ਸਾਰਾ ਉਹ ਕਿਰਦਾਰ ਦਾ ਸ਼ਾਟ ਵੀ ਆਪਣੇ ਗਾਣੇ 'ਚ ਕੀਤਾ।
ਹੂੰ ਹੂੰ। ਅੱਛਾ ਅੱਛਾ। ਅੱਛਾ ਅੱਛਾ।
ਹਾਂ।
ਤੁਸੀਂ ਇਹ ਮੰਨਦੇ ਹੋ ਕਿ ਵੀ ਇਹ ਪਹਿਰਾਵਾ ਤੁਹਾਡੇ ਲਈ ਸਭ ਤੋਂ ਬੈਸਟ ਹੈ?
ਵੀਰ ਜੀ, ਜਦੋਂ ਮੈਂ ਕਟਿੰਗ 'ਚ ਤੀ ਉਦੋਂ ਤਾਂ ਮੈਨੂੰ ਪਿੱਛੇ ਖੜਨਾ ਸੀ, ਕਿਉਂਕਿ ਜਿਹੜਾ ਮੇਨ ਵਿਲਨ ਸੀ ਮੈਂ ਵਿਲਨ ਦੇ ਨਾਲ ਖੜਨਾ ਸੀ।
ਹਾਂਜੀ। ਹੂੰ। ਹੂੰ।
ਹੁਣ ਸਾਨੂੰ ਆਰਟਿਸਟ ਖੁਦ ਕਹਿੰਦੇ ਨੇ ਤੁਸੀਂ ਸਾਡੇ ਨਾਲ ਬਰਾਬਰ ਆ ਕੇ ਖੜੋ ਜੀ।
ਹੂੰ।
ਫਰਕ ਤਾਂ ਆਪ ਹੀ ਹੈ ਜੀ।
ਫਰਕ ਆ ਗਿਆ ਬਹੁਤ।
ਹੁਣ ਆਪਾਂ ਮੂਹਰੇ ਆ ਰਹੇ ਹਾਂ, ਪਹਿਲਾਂ ਅਸੀਂ ਪਿੱਛੇ ਨੂੰ ਜਾ ਰਹੇ ਸੀਗੇ।
ਹੂੰ।
ਗੁਰੂ ਮਹਾਰਾਜ ਤਾਂ ਸਾਨੂੰ ਅੱਗੇ ਨੂੰ ਲੈ ਕੇ ਜਾ ਰਹੇ ਨੇ।
ਹੂੰ।
ਜੇ ਆਪਾਂ ਹੀ ਬਾਂਹ ਛੱਡ ਕੇ ਪਿੱਛੇ ਨੂੰ ਜਾਵਾਂ ਫਿਰ ਤਾਂ ਆਪਾਂ ਹੀ ਬੇਵਕੂਫ ਆ ਜੀ।
ਹੂੰ। ਅੱਛਾ ਬਈ, ਨੌਜਵਾਨ ਬੜੇ ਟੁੱਟ ਰਹੇ ਨੇ ਦਸਤਾਰਾਂ ਤੋਂ, ਬਾਹਰਲੇ ਮੁਲਕਾਂ 'ਚ ਚਲੇ ਜਾਂਦੇ ਨੇ, ਕੇਸ ਕਤਲ ਕਰਾ ਦਿੰਦੇ ਨੇ, ਕਹਿੰਦੇ ਜੂੜਾ ਨਹੀਂ ਹੁੰਦਾ ਸਾਡੇ ਤੋਂ, ਮਾਵਾਂ ਨਹੀਂ ਜੂੜਾ ਕਰ ਪਾਉਂਦੀਆਂ। ਉਹ ਚੀਜ਼ਾਂ ਦੇਖਦੇ ਹੋ, ਫੇਸ ਕਰਦੇ ਹੋ ਤੁਸੀਂ?
ਫੇਸ ਕਰਦੇ ਹਾਂ ਜੀ। ਹੁਣ ਸ਼ਾਇਦ ਪਤਾ ਹੋਵੇ ਤੁਹਾਨੂੰ, ਆਪਣੀ ਦਸਤਾਰ ਅਕੈਡਮੀ ਵੀ ਹੈਗੀ ਹੈ ਜੀ।
ਹਾਂਜੀ।
ਮੇਰੇ ਲਵੇ ਪਿਛਲੇ ਮੰਥ ਦੇ ਵਿੱਚ ਹੀ 2-3 ਮੁੰਡੇ ਕੈਨੇਡਾ ਤੋਂ ਆਏ ਸੀ, ਛੋਟੇ ਦੀ ਬੱਚੇ ਨੀਅਰ ਅਬਾਊਟ 7th 8th class ਵਾਲੇ।
ਹੂੰ। ਹੂੰ।
ਉਹਨਾਂ ਦੇ ਵਾਲ, ਓਏ ਕਿਆ ਬਾਤ ਹੈ ਯਾਰ,
ਬਾਹਰ ਮੁਲਕ ਰਹਿੰਦੇ ਆ।
ਐਡੇ ਐਡੇ ਵਾਲ ਜੀ।
ਅੱਛਾ ਜੀ।
ਮੈਂ ਕਹਿੰਦਾ ਨਹੀਂ ਯਾਰ, ਵਾਲ ਦੇਖ ਕੇ ਮਨ ਐ ਖੁਸ਼ ਹੁੰਦਾ ਸੀ ਵੀ ਉਹਨੂੰ ਐ ਕਹਿੰਦੇ ਪੁੱਤਰਾ ਬੜੇ ਕਰਮਾਂ ਨਾਲ ਮਿਲੇ ਨੇ ਤੈਨੂੰ।
ਹੂੰ।
ਅੱਜ ਦੇ ਟਾਈਮ ਦੇ ਵਿੱਚ ਵਾਲ ਕਿਸੇ ਦੇ, ਪਹਿਲੀ ਗੱਲ ਤਾਂ ਇਹੋ ਜਿਹੇ ਵਾਲ ਹੀ ਨਹੀਂ ਹੈਗੇ, ਕੇਸ ਜਿਹੜੇ ਆਪਣੇ ਹੈਗੇ ਨੇ ਸਿਰ ਦੇ, ਠੀਕ ਹੈ ਨਾ ਜੀ।
ਹਾਂ। ਹੂੰ।
ਫਿਰ ਉਹਦੇ ਕੇਸਾਂ ਦਾ ਉਹਨੂੰ ਜਦੋਂ ਆਪਾਂ ਸਾਰਾ ਸੈਟਅਪ ਦੱਸਦੇ ਵੀ ਆਪਾਂ ਨੇ ਐਂ ਕਰਨਾ, ਐ ਸਾਹਮਣੇ ਆ, ਮਤਲਬ ਵੀ 15 ਕੁ ਦਿਨ ਤੀ ਉਹਨਾਂ ਲਵੇ ਜੀ, ਜਿੰਨਾ ਕੁ ਹੋ ਸਕਿਆ ਜੀ, ਕਿਉਂਕਿ ਜਿਹੜਾ ਬਾਹਰੋਂ ਆਉਂਦਾ ਉਹਦੇ ਲਈ ਟਾਈਮ ਵੀ ਬਹੁਤ ਘੱਟ ਹੁੰਦਾ, ਕਦੇ ਕਿਹੜੀ ਰਿਸ਼ਤੇਦਾਰੀ, ਕਦੇ ਕਿੱਧਰ, ਕਦੇ ਕਿੱਧਰ, ਹੈ ਨਾ ਜੀ।
ਹੂੰ।
ਜਿੰਨਾ ਕੁ ਟਾਈਮ ਦਿੱਤਾ ਜੀ ਆਪਾਂ ਆਪਦੇ ਵੱਲੋਂ ਇੰਨਾ ਕੁ ਖੜ੍ਹਿਆ, ਉਹਨਾਂ ਨੂੰ ਆਪਦੇ ਜੋਗਾ ਉਹਨਾਂ ਨੂੰ ਕਰਕੇ ਤੋਰਤਾ ਵੀ ਪੱਗ ਬੰਨਣ ਲਾ ਤੀ ਜੀ, ਠੀਕ ਹੈ ਜੀ।
ਹੂੰ। ਹੂੰ। ਕਿਆ ਬਾਤ।
ਤੇ ਇੱਕ ਵੀਰਾ ਹੋਰ ਬਰਾਬਰ ਆਪਣਾ ਮੰਗਵਾਲ ਤੋਂ ਹੀ ਆ ਸਾਡੇ ਪਿੰਡ
ਹੂੰ।
ਵੀ, ਉਹ ਵੀਰ ਉਹ ਵੀ ਕੈਨੇਡਾ ਤੋਂ ਆਇਆ ਸੀ, ਉਹ ਵੀ ਕਹਿੰਦਾ ਸੀ, ਉਹ ਭੈਣ ਦੇ ਵਿਆਹ ਤੇ ਆਇਆ, ਉਹਨੇ ਜਦੋਂ ਦੇਖਿਆ ਕਹਿੰਦਾ ਬਾਈ ਯਾਰ ਮੈਂ ਕਿੰਨੇ ਦਿਨਾਂ 'ਚ, ਮੈਂ ਕਿਹਾ ਸਿਰਫ ਹਫ਼ਤਾ, ਹਾਂ ਦਿਲ ਤੇਰਾ ਚਾਹੀਦਾ ਜੇ ਤੇਰੇ ਮਨ 'ਚ ਇੱਛਾ ਹੈ।
ਹੂੰ। ਹਫ਼ਤੇ 'ਚ ਪੱਗ ਬੰਨ੍ਹਣੀ। ਹੂੰ।
ਹੁਣ ਮੈਨੂੰ ਵੀਰ ਨੇ ਕਿਹਾ ਸੀ ਵੀ ਬਲਵੰਤ ਵੀਰੇ ਤੁਸੀਂ ਚੰਡੀਗੜ੍ਹ ਆ, ਤੁਹਾਡੀਆਂ ਇੰਟਰਵਿਊਜ਼ ਕਰਨੀਆਂ ਨੇ, ਜੇ ਹੈਗਾ ਤੀ ਆਪਾਂ ਤਾਂ ਪਹੁੰਚ ਗਏ ਨਾ, ਜੇ ਉਹਦੇ ਵਿੱਚ ਇੱਛਾ ਤੀ ਤਾਂ ਉਹ ਆ ਗਿਆ ਵੀਰੇ, ਉਹ ਅੱਜ ਪੱਗ ਬੰਨ੍ਹ ਕੇ ਕੈਨੇਡਾ ਵਗ ਗਿਆ, ਮੁੰਡਾ ਇੰਨਾ ਕੁ ਖੁਸ਼ ਹੈ।
ਹੂੰ। ਬਿਲਕੁਲ। ਹੂੰ।
ਮਤਲਬ ਇਟਲੀ ਤੋਂ ਵੀ ਮੁੰਡੇ ਸਿੱਖ ਕੇ ਗਏ ਹੋਏ ਨੇ ਜੀ, ਠੀਕ ਹੈ ਜੀ।
ਅੱਛਾ ਜੀ।
ਆਸਟ੍ਰੇਲੀਆ ਵੀ ਬੈਠੇ ਨੇ ਆਪਣੇ ਸਟੂਡੈਂਟ, ਮਤਲਬ ਤਕਰੀਬਨ ਹਰ ਏਰੀਏ ਦੇ ਵਿੱਚ 2-2 4-4 ਸਟੂਡੈਂਟ ਆਪਣੇ ਹੈਗੇ ਨੇ ਜਿਹੜੇ ਬੰਨ੍ਹਦੇ ਨੇ।
ਹੂੰ।
ਉਹ ਵੀ ਕਹਿੰਦੇ ਨੇ ਵੀ ਬਲਵੰਤ ਵੀਰ ਜੀ ਸਿਰ ਨੂੰ ਰਿਲੈਕਸ ਵੀ ਰਹਿੰਦਾ, ਜਿੱਦਾਂ ਦੇ ਹੁਣ ਮੌਸਮ ਚੱਲ ਰਿਹਾ, ਹਵਾ ਚੱਲ ਰਹੀ ਹੈ, ਇਹਦੇ ਨਾਲ ਤਾਂ ਵੈਸੇ ਹੀ ਆਪਾਂ ਨੂੰ ਆਰਾਮ ਹੈ ਪੂਰਾ ਦਸਤਾਰ ਦਾ ਸਭ ਤੋਂ ਵੱਡਾ।
ਹੂੰ। ਹੂੰ। ਕਿਆ ਬਾਤ। ਅੱਛਾ ਬਈ, ਕਿੰਨਾ ਟਾਈਮ ਦੇਣਾ ਚਾਹੀਦਾ ਪੱਗ ਨੂੰ? ਕਿਉਂਕਿ ਇੱਕ ਮੁੰਡੇ ਦੇਖਦੇ ਆ, ਸਰਚ ਕਰਦੇ ਆ, ਮੈਂ ਵੀ ਬੜੀ ਵਾਰ ਸਰਚ ਕੀਤਾ YouTube ਤੇ ਕਿ ਵੱਟਾਂ ਵਾਲੀ ਪੱਗ ਕਿਵੇਂ ਬੰਨ੍ਹੀਏ, ਜਾਂ ਇਹਨੂੰ ਆਪਾਂ ਪਲੇਟਾਂ ਕਹਿ ਦਿੰਦੇ ਆ ਨਾ, ਵੀ ਪਲੇਟਾਂ ਵਾਲੀ ਕਈ ਪੇਚ, ਕਈ ਪਲੇਟਾਂ ਵੀ ਕਹਿ ਦਿੰਦੇ ਆ ਨਾ, ਵੀ ਪਲੇਟਾਂ ਪੇਚ ਹਨਾ, ਇਹ ਚੀਜ਼ਾਂ।
ਅੱਛਾ ਜੀ, ਪੇਚ ਪੇਚ, ਹਾਂਜੀ ਪਲੇਟਾਂ ਦਾ ਚਲੋ।
ਤੇ ਉਹ ਮੁੰਡਿਆਂ ਨੂੰ ਬੜਾ ਔਖਾ ਹੁੰਦਾ ਪੱਗ ਬੰਨ੍ਹਣਾ, ਕਈਆਂ ਨੂੰ ਪੇਚ ਨਹੀਂ ਲਾਉਣਾ ਆਉਂਦਾ ਕਿਤੇ।
ਵੀਰ ਜੀ ਦੇਖੋ, ਇਸ ਪ੍ਰਤੀ ਜੇ ਆਪਾਂ ਸੋਚਾਂਗੇ, ਜੇ ਤਾਂ ਬੱਚਿਆਂ ਨੂੰ ਈਜ਼ੀਲੀ ਕਰਨਾ, ਫਿਰ ਤਾਂ ਉਹਨਾਂ ਨੂੰ ਸਿੰਪਲ ਤਰੀਕੇ ਨਾਲ ਜਾਂ ਤਾਂ 6 ਲੜੀ ਪੱਗ 'ਚ, ਜਿਵੇਂ ਆਪਾਂ ਨਾਰਮਲ ਪਹਿਲੇ ਜਿਵੇਂ ਇੰਦਰਜੀਤ ਨਿੱਕੂ ਬਾਈ ਵਾਲੀ ਕਹਿੰਦੇ ਸੀ, ਉਹ ਹੋ ਗਈ।
ਹੂੰ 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 ਬਿਲਕੁਲ ਐ ਤਿੱਖੀ।
ਹਾਂਜੀ, ਠੀਕ ਹੈ ਜੀ।
ਹੂੰ
ਜਾਂ ਫਿਰ ਜਿੱਦਾਂ ਤੁਹਾਡੇ ਸਜਾਈ ਹੈ ਵੱਟਾਂ ਵਾਲੀ ਦਸਤਾਰ ਜੀ, ਇਹ ਦੋਨੋਂ ਬੜੀਆ ਕੰਫਰਟ ਨੇ ਜੀ, ਬੜੀਆ ਈਜ਼ੀਲੀ ਨੇ।
ਹੂੰ ਹੂੰ ਹੂੰ
ਹਰ ਬੰਦਾ ਬਹੁਤ ਜਲਦੀ ਸਜਾ ਲੈਂਦਾ, 10 ਤੋਂ 15 ਮਿੰਟ ਦੇ ਵਿੱਚ ਵਿੱਚ ਸਜਾ ਲੈਂਦੇ ਨੇ।
ਹੂੰ
ਜੇ ਆਪਾਂ ਹੁਣ ਅੱਜ ਕੱਲ੍ਹ ਜ਼ਿਆਦਾ ਕੀ ਕਰ ਰਹੇ ਨੇ, ਡਿਜ਼ਾਈਨ ਬਹੁਤ ਪਾ ਰਹੇ ਨੇ ਭਰਾ ਜੀ।
ਹੂੰ
ਉਹ ਡਿਜ਼ਾਈਨ ਦੇ ਚੱਕਰ 'ਚ ਬੰਦੇ ਨੂੰ ਹੁੰਦਾ ਦੇਖ ਕੇ ਵੀ ਮੈਂ ਇਹੋ ਜਿਹੀ ਪੱਗ ਬੰਨਾਂ, ਉਹ ਹੱਥ ਪਵੇ ਨਾ, ਉਹ ਆਵੇ ਨਾ।
ਹੂੰ
ਠੀਕ ਹੈ ਜੀ, ਕਹਿੰਦਾ ਭਾਬੀ ਉਹ ਤੋਂ ਬੰਦੇ ਤੋਂ ਹੋਵੇ ਨਾ,
ਹੂੰ
ਫਿਰ ਕੀ ਹੋਊਗਾ ਜੀ, ਉਹ ਫਿਰ ਕੇਸ ਹੀ ਕਟਾਊਗਾ।
ਹੂੰ
ਮੈਂ ਤਾਂ ਇਹੀ ਗੱਲ ਕਰਨਾ ਵੀ ਜਿੰਨਾ ਬੱਚੇ ਨੂੰ ਸੌਖਾ ਕੀਤਾ ਜਾਵੇ ਉਹ ਸਾਰਿਆਂ ਦੇ ਲਈ ਵਧੀਆ, ਉਹ ਆਪਦੇ ਲਈ ਵੀ ਤੇ ਦੂਜੇ ਲਈ ਵੀ।
ਹੂੰ
ਇਸ ਕਰਕੇ ਆਪਾਂ ਤਾਂ ਕਹਿੰਦਾ ਵੀ ਜ਼ਿਆਦਾ ਲੰਬੇ ਚੌੜੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ।
ਹੂੰ।
ਸਭ ਤੋਂ ਵੱਡੀ ਗੱਲ ਕੀ ਹੈ, ਸਿਰ 'ਤੇ ਦਸਤਾਰ ਹੋਣੀ ਚਾਹੀਦੀ, ਬਸ ਗੱਲ ਇੱਥੇ।
ਸੌਖਾ ਤਰੀਕਾ ਕੀ ਹੈ ਜੁੜਨ ਦਾ ਦਸਤਾਰ ਦੇ ਨਾਲ?
ਸੌਖਾ ਤਰੀਕਾ ਤਾਂ ਜੀ ਹੁਣ ਇਹ ਤਾਂ ਐਂ ਲਾ ਕੇ ਚੱਲੋ, ਜਿਹੜਾ ਬੱਚਾ ਹੁਣ ਮੰਨ ਕੇ ਚੱਲੋ ਜੇ ਆਪਾਂ ਹੁਣ ਉਰੇ ਕਿਸੇ ਦੇ ਦਸਤਾਰ ਸਜਾਈਏ, ਹੈ ਨਾ ਜੀ, ਹੁਣ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਉੱਥੇ ਮੁੰਡੇ ਕੀ ਸੌਖਾ ਤਰੀਕਾ ਤਾਂ ਮਤਲਬ ਵੀ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਹੁਣ ਉੱਥੇ ਮੁੰਡੇ ਮਿਲਦੇ ਨੇ, ਜਦੋਂ ਕਹਿੰਦੇ ਨੇ ਵੀ ਵੀਰ ਜੀ ਆਪਣੇ ਦਸਤਾਰ ਸਜਾਉਣੀ ਆ, ਉਹ ਪਤਾ ਕੀ ਕਹਿੰਦੇ ਨੇ, ਵੀਰੇ ਦਸਤਾਰ ਸਜਾਉਣੀ, ਉਹ ਐ ਨਹੀਂ ਨਾ ਕਹਿੰਦੇ ਵੀਰੇ ਦਸਤਾਰ ਸਿੱਖਣੀ ਆ।
ਹੂੰ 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 ਸਿੱਖਣੀ। ਹੂੰ ਬਹੁਤ ਫਰਕ ਹੈ।
ਸਿੱਖਣ ਤੇ ਸਜਾਉਣ 'ਚ ਬਹੁਤ ਫਰਕ ਆਉਂਦਾ ਭਰਾ ਜੀ।
ਹੂੰ
ਉੱਥੇ ਮੈਨੂੰ ਮੁੰਡੇ ਮਿਲ ਕੇ ਇਹੋ ਜਿਹੇ ਵੀ ਜਾਂਦੇ ਨੇ ਜਿਹੜੇ ਸਿੱਖਣ ਵਾਲੇ ਹੁੰਦੇ ਨੇ, ਜਿਹੜੇ ਸਿੱਖ ਕੇ ਗਏ ਨੇ, ਫਿਰ ਉਦੋਂ ਅਗਲੇ ਸਾਲ ਮੈਨੂੰ ਆ ਕੇ ਮਿਲਦੇ ਵੀ ਨੇ ਵੀ ਵੀਰ ਜੀ ਪਿਛਲੇ ਸਾਲ ਮੇਰੀ ਐਡੀ ਕੁ ਦਾੜ੍ਹੀ ਤੀ, ਮੈਂ ਪੱਗ ਦਸਤਾਰ ਸਿੱਖ ਕੇ ਗਿਆ ਤੀ ਤੁਹਾਡੇ ਤੋਂ, ਵੀ ਹੁਣ ਦਸਤਾਰ ਵੀ ਆਪਣੇ ਸੰਪੂਰਨ ਹੈ, ਦਾੜਾ ਵੀ ਪ੍ਰਕਾਸ਼ ਹੈ ਸਾਰਾ ਵਧੀਆ ਤਰੀਕੇ
ਹੂੰ ਹੂੰ ਹੂੰ। ਕਿਆ ਬਾਤ ਹੈ। ਹੁਣ ਤੱਕ ਕਿੰਨੇ ਕੁ ਮੁੰਡਿਆਂ ਨੂੰ ਸਿਖਾ ਚੁੱਕੇ ਹੋ? ਤੁਹਾਡੇ ਜਿਹੜੇ ਅੰਦਾਜ਼ੇ ਦੇ ਵਿੱਚ ਹੋਣ ਕਿ ਮੈਂ 300, 400, 1000 ਜਾਂ 2000 ਜਾਂ ਇਸ ਤੋਂ ਵੱਧ,
ਨਾਲ। ਲੈ ਜਾਓ ਥੋੜ੍ਹਾ ਜਿਹਾ
10-15 ਹਜ਼ਾਰ ਤੱਕ?
ਹੋਣਗੇ, 8-9 ਹਜ਼ਾਰ ਤਾਂ ਹੋ ਗਿਆ ਹੋਊਗਾ ਜੀ।
ਅੱਛਾ ਜੀ, ਬਹੁਤ ਵੱਡੀ ਸੇਵਾ ਹੈ।
ਹਾਂਜੀ, ਇੰਨਾ ਕੁ ਤਾਂ ਮਨ ਤਸੱਲੀ ਤੇ ਹੈ ਜੀ, ਕਿਉਂਕਿ ਜਿੱਥੇ ਕੈਂਪ ਜਾਂਦੇ ਜੀ, ਕੈਂਪ ਦੇ ਵਿੱਚ ਬਾਹਲਾ ਨਹੀਂ, 35-40 ਤਾਂ ਮਿਲਦੇ ਨੇ, ਮਿਲਦੇ ਨੇ।
ਹੂੰ ਉਹ ਮਿਲਦੇ ਆ। ਹਾਂ ਹੂੰ
ਬਸ ਫਿਰ ਜੀ ਕਿਸੇ ਕੈਂਪ 'ਚ 150-150 ਵੀ ਮਿਲਦਾ ਜੀ।
ਹੂੰ। ਮਾਣ ਮਹਿਸੂਸ ਕਰਦੇ ਹੋ ਇਹ ਚੀਜ਼ ਤੇ?
ਵਾਹ ਜੀ, ਹੋਰ ਇਹ ਤੋਂ ਵੱਧ ਕੀ ਹੋਊਗਾ ਜੀ।
ਕਈ ਲੋਕ ਕਹਿੰਦੇ ਕਿ ਹੰਕਾਰ ਵੀ ਹੋ ਜਾਂਦਾ ਕਈਆਂ ਨੂੰ, ਤੁਹਾਨੂੰ ਹੋਇਆ ਕਦੇ ਵੀ ਮੈਂ ਹੰਕਾਰ ਦੇ ਵਿੱਚ ਕਹਿ ਦੇਵਾਂਗਾ ਹਾਂ ਮੁੰਡਿਆਂ ਨੂੰ ਪੱਗਾਂ ਨਾਲ ਜੋੜਿਆ?
ਨਹੀਂ, ਇਹਦੇ ਵਿੱਚ ਹੰਕਾਰ ਵਾਲੀ ਗੱਲ ਤਾਂ ਜਦੋਂ ਆਪਾਂ ਲਾਈਵ ਹੁੰਦੇ ਆ ਨਾ, ਮੈਂ ਇੰਸਟਾ 'ਤੇ ਲਾਈਵ ਹੁੰਦਾ ਹੁੰਦਾ,
ਹੂੰ
ਲੋਕ ਰਿਕੁਐਸਟਾਂ ਭੇਜਦੇ ਹੁੰਦੇ ਨੇ ਮੇਰੇ ਨਾਲ, ਵੀਰੇ ਮੈਨੂੰ ਐਡ ਕਰ ਲੈ, ਮੈਂ ਆਪ ਕਰਦਾ ਹੁੰਦਾ, ਆ ਜਾਓ ਵੀ ਜਿਹਨੇ ਗੱਲ ਕਰਨੀ ਹੈ।
ਹਾਂਜੀ ਹਾਂਜੀ, ਐਡ ਕਰ ਲਓ। ਆਏ ਹਾਏ, ਕਿਆ ਬਾਤ ਹੈ।
ਮੈਨੂੰ ਬਹੁਤ ਮੁੰਡੇ ਇਹ ਚੀਜ਼ ਰਿਸਪੌਂਸ ਦਿੰਦੇ ਨੇ ਵੀ ਵੀਰੇ ਅਸੀਂ ਉਹਦੀ ਲਾਈਵ 'ਚ ਗਏ ਤੀ ਵੀ ਉਹਨੂੰ ਐਡ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਐਡ ਕਰ ਲੈ, ਮੈਸੇਜ ਦਿੰਦੇ ਆ, ਕਹਿੰਦੇ ਵੀਰੇ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਯਾਰ। ਮੈਂ ਕਿਹਾ ਵੀਰੇ ਫਿਰ ਫਰਕ ਕੀ ਹੈ, ਇੱਥੇ ਹੀ ਦੇਖੋ।
ਹੂੰ ਹੂੰ।
ਲੈ ਚੱਲੀਏ ਵੀਰੇ
ਹੋਰ ਵੀ ਬਹੁਤ ਬਾਈ ਪੱਗਾਂ ਵਾਲੇ ਨੇ ਜਿਹੜੇ ਕੈਂਪ ਲਾਉਂਦੇ ਨੇ, ਉਹ ਜਿਹੜਾ ਇਹ ਕੰਮ ਕਰ ਰਹੇ ਨੇ, ਨੌਜਵਾਨਾਂ ਨੂੰ ਪੱਗਾਂ ਦੇ ਨਾਲ ਜੋੜ ਰਹੇ ਨੇ।
ਜੀ। ਵੀਰੇ
ਫਰਕ ਕੀ ਹੈ ਤੁਹਾਡੇ ਤੇ ਉਹਨਾਂ ਦੇ ਵਿੱਚ?
ਹਰ ਕਿਸੇ ਦਾ ਆਪਦਾ ਆਪਦਾ ਮਾਈਂਡ ਹੈ ਭਰਾ ਜੀ ਇਹਦੇ ਵਿੱਚ ਤਾਂ, ਹੈ ਨਾ ਜੀ। ਹੁਣ ਗੱਲ ਤੁਸੀਂ ਵੀ ਕਰ ਰਹੇ ਹੋ, ਬੜੇ ਵਧੀਆ ਤਰੀਕੇ ਨਾਲ ਹੱਸ ਕੇ ਕਰ ਰਹੇ ਹੋ, ਹੈ ਨਾ ਜੀ।
ਹਾਂਜੀ।
ਗੱਲ ਕੋਈ ਹੋਰ ਵੀ ਕਰੂ, ਉਹਦੇ ਨਾਲ ਵੀ ਫਰਕ ਹੋਊਗਾ ਜੀ।
ਹੂੰ
ਹੁਣ ਛੋਟੇ ਛੋਟੇ ਬੱਚੇ ਵੀ ਆ ਕੇ, ਹੁਣ ਆਪਾਂ ਕੈਂਪਾਂ 'ਚ ਇੱਥੇ ਹੀ ਆਪਣੇ ਫਤਿਹਗੜ੍ਹ ਸਾਹਿਬ ਦੀ ਉਹ ਗੱਲ ਹੈ, ਛੋਟਾ ਜਿਹਾ ਬੱਚਾ ਹੁੰਦਾ, ਉਹ ਵੀ ਐਂ ਕਹਿ ਦਿੰਦੇ ਨੇ ਵੀ ਅੰਕਲ ਤੋਂ ਦਸਤਾਰ ਸਜਾਉਣੀ ਹੈ।
ਹੂੰ ਹਾਏ ਹਾਏ।
ਠੀਕ ਹੈ ਜੀ। ਵੱਡੇ ਬਜ਼ੁਰਗ ਵੀ ਕਹਿ ਦਿੰਦੇ ਨੇ।
ਹੂੰ
ਜਿਹੜਾ ਬੰਦੇ ਮੋਗੇ ਜ਼ਿਲ੍ਹੇ ਤੋਂ ਮਿਲੇ ਤੀ ਮੈਨੂੰ ਮੁੰਡੇ, ਉਹ ਭੱਜ ਕੇ ਆ ਕੇ ਮਿਲੇ, ਬਾਈ ਸਤਿ ਸ਼੍ਰੀ ਅਕਾਲ, ਜੱਫੀ ਪਾ ਕੇ ਆ ਭੱਜ।
ਹੂੰ
ਦੋ ਭਾਈ ਤੀ, ਵਧੀਆ ਮਿਲੇ। ਜਦੋਂ ਮਿਲੇ ਨਾ, ਮੈਨੂੰ ਕਹਿੰਦੇ ਬਾਈ ਜੀ ਤੁਹਾਨੂੰ ਦੇਖ ਕੇ ਅਸੀਂ ਦਸਤਾਰਾਂ ਸਜਾਉਣ ਲੱਗਿਆ ਦੋਨੋਂ ਭਾਈ।
ਹੂੰ ਹੂੰ ਹੂੰ
ਫਿਰ ਕਹਿੰਦਾ ਮੇਰਾ ਬੇਟਾ ਵੀ, ਫਿਰ ਮੈਨੂੰ ਬੇਟੇ ਨਾਲ ਵੀ ਮਿਲਾਇਆ ਉਹਨੇ। ਕਹਿੰਦਾ ਅਸੀਂ ਤਿੰਨੇ ਜਾਣੇ ਵੀ ਤੁਹਾਨੂੰ ਦੇਖ ਕੇ ਅਸੀਂ ਦਸਤਾਰ ਸਜਾਉਣ ਲੱਗਿਆ।
ਅੱਛਾ ਜੀ, ਕਿਆ ਬਾਤ।
ਮਤਲਬ ਵੀ ਇਹਦਾ ਮਤਲਬ ਗੁਰੂ ਮਹਾਰਾਜ ਨੇ ਸਾਨੂੰ ਇੱਕ ਐਵੇਂ ਹਿੱਸਾ ਸਮਝਿਆ ਹੋਇਆ ਵੀ ਜਿਹੜਾ ਅੱਗੇ ਦੇ ਅੱਗੇ ਟਰਾਂਸਫਰ ਹੋ ਰਹੇ ਹਾਂ ਅਸੀਂ।
ਹੂੰ ਹੂੰ। ਅੱਛਾ ਬਈ, ਮੈਨੂੰ ਨਾ ਇੱਕ ਬੜਾ ਇੰਟਰਸਟਿੰਗ ਜਿਹਾ ਸਵਾਲ ਆ ਰਿਹਾ, ਜਿਹੜਾ ਤੁਸੀਂ ਕੇਸ ਕਤਲ ਕਰਾਏ, ਘਰੇ ਆਏ, ਮਾਂ ਪਿਓ ਗੁੱਸੇ ਹੋਏ ਹੈ ਨਾ, ਉਦੋਂ ਮਾਂ ਪਿਓ ਨੂੰ ਤਾਂ ਇਹ ਲੱਗਦਾ ਹੋਣਾ ਕਿ ਵੀ ਇਹਦੇ ਨਾਲੋਂ ਤਾਂ ਕੋਈ ਧੀ ਜੰਮ ਲੈਂਦੇ, ਅਸੀਂ ਇਹਨੂੰ ਕਿਉਂ ਜੰਮ ਲਿਆ, ਹਨਾ, ਵੀ ਇਹ ਤਾਂ ਸਾਡੀ ਬੇਇੱਜ਼ਤੀ ਕਰਾ ਰਿਹਾ, ਕੇਸ ਕਤਲ ਕਰਾਤੇ, ਇਹ ਕੇ ਵਾਰਾ।
ਹਾਂ। ਹੂੰ ਹੂੰ।
ਪਰ ਹੁਣ ਬਿਲਕੁਲ ਤਸਵੀਰ ਵੱਖਰੀ ਹੈ। ਤੁਸੀਂ ਨਾਮ ਬਹੁਤ ਰੌਸ਼ਨ ਕੀਤਾ ਪਿੰਡ ਦਾ, ਪੰਜਾਬ ਦਾ ਤੇ ਆਪਣੇ ਖਾਸ ਤੌਰ ਤੇ ਮਾਂ ਪਿਓ ਦਾ।
ਮੇਰੇ ਤੇ ਜਿੱਦਾਂ ਹੁਣ ਇਹ ਗੱਲ ਕਰੋ ਇਸ ਤਰੀਕੇ ਨਾਲ ਭਰਾ ਜੀ, ਅੱਜ ਦੀ ਘੜੀ ਦੇਖੀਏ ਤਾਂ ਮੈਨੂੰ ਮੇਰੇ ਘਰ ਦੇ ਵੀ ਕਹਿੰਦੇ ਨੇ ਵੀ Balwant ਐਡੇ ਐਡੇ ਮੁੱਛਾਂ ਨਾ ਕਰਿਆ ਕਰ ਯਾਰ।
ਹੂੰ।
ਮੈਂ ਕਿਹਾ ਮਾਤਾ ਜੀ ਮੇਰੀ ਪਹਿਚਾਣ ਇਹਦੇ ਨਾਲ ਹੈ, ਠੀਕ ਹੈ ਨਾ।
ਆਏ ਹਾਏ।
ਉਹ ਕਹਿੰਦੇ ਸਾਨੂੰ ਅਜੀਬ ਲੱਗਦੀ।
ਹਾਂ
ਮੈਂ ਕਿਹਾ ਮਾਤਾ ਸਾਹਮਣੇ ਵਾਲੇ ਨੂੰ ਪੁੱਛ ਕੇ ਦੇਖ ਉਹ ਕਿੱਥੇ ਖੜ ਰਿਹਾ ਹੈਗਾ, ਠੀਕ ਹੈ ਨਾ ਜੀ।
ਹਾਂ। ਹੂੰ
ਗੱਲ ਏਦਾਂ ਹੀ।
ਹੂੰ, ਬਿਲਕੁਲ। ਹੁਣ ਕਹਿੰਦੇ ਮਾਂ ਪਿਓ ਕਿ ਵੀ ਪੁੱਤ ਅਸੀਂ ਕੀ ਸੋਚਿਆ ਸੀ ਤੇ ਹੁਣ ਕੀ ਵੱਖਰਾ ਹੋ ਗਿਆ?
ਨਹੀਂ, ਮਾਤਾ ਪਿਤਾ ਤਾਂ ਬਹੁਤ ਖੁਸ਼ ਨੇ। ਮਤਲਬ ਹੁਣ ਸਾਡੇ ਪਿਤਾ ਜੀ ਨਹੀਂ ਰਹੇ, ਸਾਰੇ 6 ਮਹੀਨੇ ਪਹਿਲਾਂ ਸਾਨੂੰ ਛੱਡ ਗਏ।
ਹਾਂ, ਨਹੀਂ, ਓਕੇ, ਸੌਰੀ। ਹੂੰ ਹੂੰ।
ਉਹਨਾਂ ਨੂੰ ਵੀ ਬਹੁਤ ਵੱਡੀ ਦਿੱਕਤ ਆ ਗਈ ਸੀ ਜੀ, ਬਸ ਰੱਬ ਨੇ ਘੇਰ ਲਿਆ ਜੀ ਉਹਨਾਂ ਨੂੰ ਮਾਰ ਕੇ।
ਓਕੇ ਓਕੇ। ਪਰ ਪਹਿਲਾਂ ਤਾਂ ਪੂਰੇ ਖੁਸ਼ ਹੋਣਗੇ ਵੀ ਇਹ ਪੁੱਤਰਾ ਵੀ ਅਸੀਂ ਕੀ ਸੋਚਿਆ ਸੀਗਾ ਤੇ ਹੁਣ ਬਹੁਤ ਵੱਖਰਾ ਹੋ ਗਿਆ ਜ਼ਿੰਦਗੀ ਦੇ ਵਿੱਚ ਨਾ।
ਮੈਂ ਕਹਿੰਦਾ ਬਿਲਕੁਲ ਜੀ, ਪਿਓ ਤਾਂ ਸਾਡਾ ਯਾਰਾਂ ਵਰਗਾ ਸੀ ਜੀ, ਕੋਈ ਐਂ ਗੱਲ ਹੀ ਨਹੀਂ ਸੀ ਸਾਡੀ।
ਹੂੰ ਹੂੰ। ਅੱਛਾ, ਘਰ ਦੇ ਵਿੱਚ ਕਿੰਨੀਆਂ ਕੁ ਟਰੋਫੀਆਂ ਪਈਆਂ ਹੋਈਆਂ ਨੇ?
ਟਰੋਫੀਆਂ ਹੋਣਗੀਆਂ 250-300 ਤੋਂ ਉੱਪਰ ਹੋਊਗੀ ਜੀ।
ਅੱਛਾ ਜੀ। ਉੱਥੇ ਪਹਿਲਾਂ ਕੀ ਰੱਖਦੇ ਸੀਗੇ ਜਦੋਂ ਇਹ ਚੀਜ਼ਾਂ 'ਚ ਨਹੀਂ ਸੀਗੇ? ਕੀ ਇਕੱਠਾ ਕਰਦੇ ਸੀ ਜਦੋਂ ਫੋਟੋਗ੍ਰਾਫੀ ਲਈ ਜਾਂਦੇ ਸੀ? ਉਦੋਂ ਤਾਂ ਪੈਸੇ ਹੁੰਦਾ ਸੀ ਕਿ ਪੈਸੇ ਚਾਹੀਦੇ ਨੇ।
ਨਾਲੇ ਇੱਕ ਗੱਲ ਹੋਰ ਜੀ, ਪੈਸੇ ਤਾਂ ਆਉਂਦੇ ਤੀ, ਬਟ ਤੁਹਾਨੂੰ ਪਤਾ ਅੱਜ ਦਾ ਟਾਈਮ ਜੀ, ਜਿਹੜਾ ਆਪਣਾ ਕੰਮ ਹੈ ਫੋਟੋਗ੍ਰਾਫੀ, ਉਹਦੇ ਵਿੱਚ 5 ਤੋਂ 7,000 ਰੁਪਇਆ ਵਰਕਰ ਦੀ ਇੱਕ ਜਾਣੇ ਦੇ ਕੈਮਰੇ ਦੀ ਖਰਚਾ ਹੈ।
ਹੂੰ ਹੂੰ ਹੂੰ
7 ਕੈਮਰੇ ਘੱਟੋ ਘੱਟ ਨਾਰਮਲ ਨੇ, 5 ਤਾਂ ਨਾਰਮਲ ਹੈਗੀ ਨੇ, 5 7 35,000 ਬਾਹਰੋਂ ਬਾਹਰ ਜਾਣਾ।
ਹੂੰ ਹੂੰ ਹੂੰ
ਲੱਖ ਰੁਪਇਆ ਜੇ ਬੰਦੇ ਦਾ ਬਜਟ ਵੀ ਹੁੰਦਾ ਉੱਥੇ, ਤਾਂ ਉਹਦੇ ਵਿੱਚੋਂ ਬੰਦੇ ਨੂੰ 15,000 ਬਚਦਾ ਨਹੀਂ ਹੈਗਾ, ਕਿਉਂਕਿ ਬੰਦੇ ਨੇ ਤਿਆਰ ਵੀ ਕਰਾਉਣਾ, ਹੋਰ ਇੱਧਰ ਉੱਧਰ ਵੀ ਸਮਾਨ ਹੈ।
ਹੂੰ ਹੂੰ। ਅੱਛਾ ਜੀ। ਹੂੰ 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 ਹੂੰ,
15-20 ਹਜ਼ਾਰ ਮਸਾਂ ਬਚਦਾ ਜੀ, ਹੈ ਨਾ।
ਬਿਲਕੁਲ।
ਤੇ ਹੁਣ ਅੱਜ ਦੇ ਕੰਮ ਦੇ ਵਿੱਚ ਬਚਣ ਬਚਾਉਣ ਦਾ ਤਾਂ ਮੈਨੂੰ ਕਹਿ ਨਹੀਂ ਸਕਦਾ, ਪਰ ਇੰਨਾ ਕੁ ਪਤਾ ਜੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੇ ਉਸ ਨਾਲ ਲਿਆ ਕੇ ਖੜਾ ਰੱਖਿਆ ਵੀ ਮਾਲਕਾ ਜਿੱਥੇ ਖੜਾਇਆ ਇੱਥੇ ਖੜਾ ਲਈ, ਜੇ ਉੱਪਰ ਨਹੀਂ ਤੋਰਨਾ ਤਾਂ ਥੱਲੇ ਵੀ ਨਾ ਸਿੱਟੀ, ਜਿਹੜੀ ਗੱਲ
ਹੂੰ ਹੂੰ। <laughs> ਕਿਆ ਬਾਤ ਹੈ। ਬਹੁਤ ਸ਼ੁਕਰੀਆ ਬਈ, ਤੁਹਾਡਾ ਜਿਹੜਾ ਕੀਮਤੀ ਸਮਾਂ ਸੀਗਾ ਅਸੀਂ ਆਪਣੇ ਸਰੋਤਿਆਂ ਨਾਲ ਸਾਂਝਾ ਕੀਤਾ। ਤੁਹਾਡੀ ਜ਼ਿੰਦਗੀ ਦਾ ਬਦਲਾਅ ਬਹੁਤ ਵੱਡਾ ਹੈ ਤੇ ਜਿੰਨੇ ਵੀ ਸੁਣਦੇ ਨੇ ਸ਼ਾਇਦ 10, 15, 20 ਹਜ਼ਾਰਾਂ 'ਚ ਸੁਣਨ, ਹਨਾ, ਤੇ ਉਹ ਇਹ ਸਿੱਖ ਕੇ ਜਾਣ ਕਿ ਅਸੀਂ ਦਸਤਾਰ ਸਜਾਉਣੀ ਨਹੀਂ, ਦਸਤਾਰ ਸਿੱਖਣੀ ਹੈ ਤੇ ਬੰਨਣੀ ਹੈ।
ਹੈ ਜੀ।
ਬਹੁਤ ਸ਼ੁਕਰੀਆ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।